ਸਤਿ ਸ੍ਰੀ ਅਕਾਲ ਜੀ। ਆ ਗਏ ਭਾਈ ਖੇਤਾਂ 'ਚ ਫੇਰ। ਮੈਂ ਤਾਂ ਰਾਤ ਹੁਣ ਤਾਂ ਆਇਆ ਵਾਂ, ਦੇਖਾਂ ਗਿੱਲ ਕਹੀ ਜੀ, ਕਹਿੰਦਾ ਗਿੱਲ ਘੱਟ ਆ, ਗਿੱਲ ਘੱਟ ਆ ਖੇਤ ਮੈਂ ਕਹੀ ਗਿਆ ਰਾਤ। ਇਹ ਗਿੱਲ ਪੂਰੀ ਆ ਬਾਈ।
ਹੂੰ
ਹਾਂ ਜਾਂ ਹੁਣ ਸੁਹਾਗਾ ਤਿੰਨ ਵਾਰੀ ਵੱਜਣਾ, ਇਹਨੇ ਚੜਨਾ ਨੇ ਗਿੱਲ ਨੇ, ਪੁਲਿਸ ਚੜਨਾ ਹੈ, ਪੂਰੀ ਚੜ ਜਾਣਾ ਗਿੱਲ ਨੇ ਇਹਨੇ। ਮੈਂ ਜੇ ਮੇਰੀ ਇੱਕ ਗੱਲ ਹੋਰ ਕਹੀ ਇਹਨੂੰ, ਮੈਂ ਮੈਂ ਹੁਣ ਇਹਨੂੰ ਪਾਣੀ ਨਾ ਲਾਉਣੇ ਨੂੰ ਬਾਈ ਵੀ ਗਿੱਲ ਘੱਟ ਐ ਘੱਟ ਹੈ, ਇਹ ਤਾਂ ਰੇਤਾ ਹੈ ਜਿਹੜੇ ਸੁਹਾਗਾ ਮਾਰ ਕੇ ਪਾਣੀ ਲਾ ਦੀ ਤਾਂ ਵੀ ਗੰਨਾ ਜੰਮੇ ਆਉਣਾ ਹੈ ਕਿ ਨਹੀਂ?
ਹੂੰ। ਨਾ ਨਾ, ਗਿੱਲ ਬਹੁਤ, ਗਿੱਲ ਬਹੁਤ ਆ।
ਇਹ ਕਿਹੜਾ ਡਾਕਰ ਜ਼ਮੀਨ ਹੈ।
ਹੂੰ
ਆਪਣੇ ਕਿਆਰੇ ਪਾ, ਜੇ ਤੈਨੂੰ ਗਿੱਲ ਘੱਟ ਲੱਗੀ ਪਾਣੀ ਲਾ ਦੇ ਉੱਪਰ, ਠੀਕ ਨਹੀਂ ਗੱਲ?
ਹੂੰ। ਪਹਿਲਾਂ ਲਾਈ, ਬਾਅਦ ਚ ਲਾ ਲਈ।
ਬਾਅਦ ਮਾਂ ਹੁਣ ਤਾਂ ਫਿਰ ਲੇਟ ਹੋਊਗਾ ਕੰਮ।
ਤਾਂ ਕੰਮ ਖਰਾਬ ਕਰਦਾ ਉਹ ਵੀ ਤਾਂ।
ਗਿੱਲ ਬਹੁਤ ਆ ਯਾਰ, ਬਹੁਤ ਗਿੱਲ ਆ, ਵਾਧੂ ਹੈ।
ਨਾਲੇ ਮੀਂਹ ਵੀ ਦੱਸਿਆ ਹੋਇਆ ਇੱਕ ਦਿਨ ਵਿੱਚ।
ਆਹੋ ਕਿਆ ਪਤਾ ਇਹਨੇ ਪੈ ਜਾਣਾ, ਕੋਈ ਸੁਰ ਨਹੀਂ ਹੈਗਾ।
ਹੂੰ।
ਹਾਂ ਬੱਦਲ ਪੂਰਾ ਹੋ ਗਿਆ ਅੱਜ, ਸਾਰੀ ਰਾਤ ਹਵਾ ਚੱਲੀ ਗਈ।
ਪਰਸੋਂ ਦਾ, ਪਰਸੋਂ ਦੱਸਿਆ ਹੋਇਆ ਮੀਂਹ।
ਹੁਣ ਦੇਖੀ ਅੱਜ ਕਿਸੇ ਨੇ ਮੋਟਰਾਂ ਨਹੀਂ ਚਲਾਉਣੀਆਂ। ਲਾਈਟ ਮੈਂ ਕਹਿੰਦਾ ਰਾਤ ਨੂੰ ਚੱਲਦੀ, ਹੁਣ ਵੀ ਨੱਠੀ ਹੈ, ਜਾਂ ਮੈਨੂੰ ਸ਼ੱਕ ਪੈਂਦੀ ਵੀ ਰਾਤ ਦੀ ਲਾਈਟ ਚੱਲਦੀ ਹੈ, ਨੱਠੀ ਨਹੀਂ ਹੈਗੀ। ਆ ਤੇਰਾ ਹੁਣ ਇਹੋ ਜਿਹੇ ਮੈਂ ਮੋਟਰਾਂ ਵੀ ਚਲਾਉਣੀਆਂ, ਅਗਲੇ ਨੇ ਵੀ ਹਵਾ ਨਾ ਆ ਜਾਵੇ।
ਹੂੰ
ਅਸੀਂ ਵੀ ਲਾਉਣਾ ਤਾਂ ਮੰਡ ਮੈਂ ਛੱਡਣਾ ਤਾਂ, ਮੈਂ ਇਹਨੂੰ ਕਿਹਾ ਮੈਂ ਹਲੇ ਦੇਖ ਲੈ ਬਾਈ, ਹਵਾ ਆ ਗਈ ਕੋਈ ਨਹੀਂ ਬੱਲੇ ਪੈਂਦਾ ਫਿਰ। ਨਾਲੇ ਫਿਰ ਨਾਲੇ ਬੋਲੇ ਜਾਂ ਕਣਕ ਨਿਸਰੀਆਂ ਵੀ ਉਹ ਹੌਲੀਆਂ ਪੈ ਜਾਂਦੀਆਂ ਕਣਕਾਂ, ਫੇਰ ਨਹੀਂ ਲੋਟ ਆਉਂਦਾ ਕੰਮ।
ਹੂੰ।
ਦੂਜੇ ਪੱਧਰੇ ਕਰਨ ਲੱਗਿਆ ਤਾਂ ਹੀ ਹੌਲੀ ਚੱਲਦਾ ਹੈ, ਨਹੀਂ ਕਿੱਥੇ ਪੈਰ ਲੱਗਣ ਦਿੰਦਾ ਫਿਰ ਇਹ। ਮੰਗਲਿਆਂ ਦਾ ਵੀ ਕਰਾਤਾ ਸਾਜੇ ਸਾਜੇ ਭੋਜਨ ਹੀ ਨੇ,
ਉਹ ਨਾਸ਼ਤਾ ਹੋ ਗਿਆ।
ਮੰਗਲਿਆਂ ਦਾ ਨਾਸ਼ਤਾ ਕਰਦੇ ਫਿਰਦੇ ਆਪਣਾ ਵਿਚਾਰੇ। ਵੇਲਾ ਹਰੇਕ ਚੀਜ਼ ਦਾ ਖਾਤਮਾ ਤਾਂ ਹੈਗਾ ਹੈ ਨਾ।
ਹੂੰ।
ਟਿੱਡੀ ਭੁਣਕੀ ਜਿਹੜੀ ਉਹ ਇਹਨਾਂ ਨੇ ਖਾਣੀ ਹੈ।
ਸਰਕਾ ਸਰਕਲ ਬਣਿਆ ਹੋਇਆ ਸਭ ਦਾ।
ਆਹ ਰੱਬ ਦਾ ਬਣਿਆ ਮਹਾਰਾਜ ਕਹਿੰਦਾ ਕੋਈ ਚੀਜ਼ ਭੁੱਖੀ ਨਹੀਂ ਰਹਿਣ ਦੇਣੀ ਦੁਨੀਆ 'ਚ, ਜਿਹੜੀ ਪੰਛੀ ਹੈ, ਮਨੁੱਖ ਹੈ, ਕੁਝ ਵੀ ਹੈ, ਵੀ ਭੁੱਖਾ ਨਹੀਂ ਰਹਿਣਾ ਚਾਹੀਦਾ।
ਹੂੰ।
ਸਭ ਆਪਣੀ ਡਿਊਟੀ ਉੱਪਰ ਲੱਗੇ ਹੋਏ ਆ। ਅੱਛਾ ਜੇ ਮੀਂਹ ਪੈ ਗਿਆ ਹੁਣ ਹੈ ਠੀਕ ਹੈ, ਜਿਹੜੇ ਮੱਛਰ ਜਿਹਾ ਨਾ ਸਾਲਾ ਤੇਲਾ ਜਿਹਾ ਹੋ ਗਿਆ, ਜਿਹੜਾ ਮੱਛਰ ਜਿਹਾ ਉਹ ਮੱਛਰ ਜਿਹੇ ਦਾ ਹੀ ਤੇਲਾ ਬਣਦਾ ਹੈ, ਉਹ ਹੁਣ ਧੋ ਹੋ ਜੂਗਾ ਜੇ ਪੈ ਜਵੇ ਗਿਣੀਆਂ ਚਾਰ।
ਧੋ ਦੂਗਾ ਉਹਨੂੰ। ਹੂੰ।
ਨਾਲੇ ਸਭ ਪਾਣੀ ਲਾਉਂਦੇ ਆ ਹੁਣ, ਹੁਣ ਕਣਕਾਂ ਹੁਣ ਹੁਣ ਲੋਟ ਹੈ, ਬਸ ਹਵਾ ਨਾ ਆਵੇ ਨਾਲ ਹੈ ਲੋਟ ਹੈ।
ਠੀਕ ਹੈ, ਮਤਲਬ ਕਣਕਾਂ ਨੂੰ ਹੁਣ।
ਮਾੜੀ ਮੋਟੀ ਹਵਾ ਚੱਲ ਜਾਂਦੀ, ਜ਼ਿਆਦਾ ਨਹੀਂ ਚੱਲਦੀ ਹਵਾ ਕਣਕ।
ਮੂਹਰੇ ਫਿਰ ਕਿਆ ਕਰਦੇ ਕਰਾਂ ਸਟਾਰਟ ਕੰਮ ਉਹਦੇ।
ਭਈਆਂ ਪਰ ਹੈ ਹੁਣ ਅੱਗੇ ਦੱਬਤੀ ਗੱਲ ਹੁਣ ਇਹਦੀ ਇਹਦੀ ਗੱਲ ਦਿੱਤੀ ਦੱਬ ਹੁਣ। ਜਿੱਦਣ ਭਈ ਇਹ ਘੜਨ ਲਾ ਲੈਣੇ ਬਸ ਉਦਣ ਗਏ ਇਹਨੂੰ ਤਿਆਰ ਕਰ ਦੇਣਾ, ਇਹਨੂੰ ਲੱਗਣਾ ਫਿਰ ਤਿਆਰ ਕਰ ਦਿੰਦੇ, ਦੋ ਤਿੰਨ ਘੰਟੇ ਦਾ ਕੰਮ ਹੈ ਫਿਰ।
ਭਈਆ ਨੂੰ ਪੁੱਛ ਲੈ, ਲਾ ਕੇ ਵਾਂਢੇ ਕਰ ਹੁਣ ਫਿਰ ਤਾਂ ਬਹੁਤ ਟਾਈਮ ਆੜਾ।
ਹਾਂ ਹਾਂ ਜੇ ਤਾਂ ਹੁਣ ਭਈਏ ਮਿਲੇ ਤਾਂ ਘੱਟ, ਫਿਰ ਤਾਂ ਦੋ ਦੋ ਕਿੱਲੇ ਤਿਆਰ ਕਰਨੇ ਆ, ਠੀਕ ਨਹੀਂ? ਜੇ ਹੋਏ ਵੱਧ ਫਿਰ ਇਕੱਠੇ ਹੀ ਤਿਆਰ ਕਰ ਦੇਣੇ। ਜਾਨੂੰ ਉਹਨਾਂ ਨੇ ਦੋ ਕਿੱਲੇ ਬੀਜ ਕੇ ਬੀਜ ਘੜਨਾ, ਜਾਨੂੰ ਫੇਰ ਤਿਆਰ ਕਰਦੇ ਆਪਣੇ, ਠੀਕ ਨਹੀਂ ਗੱਲ?
ਯਾਰ ਤਾਂ ਮਾਰ ਕੇ ਸੁਹਾਗਾ ਛੱਡ ਦੇ, ਬਾਅਦ ਚੌਰੇ ਕੱਢ ਦੂੰਗਾ ਇਕੱਠੇ ਮੈਂ ਕਹਿੰਦਾ।
ਲਾਹੌਰ ਆ ਬਾਅਦ ਮੈਂ ਕੱਢ ਦੇਣੇ
ਤਾਂ ਨਾਲ ਹੀ ਨਾ ਕੱਢੀ ਜਾਊਂ ਚਾਹੇ।
ਹੋਰ ਕਿਆ।
ਉਹ ਟਰੈਕਟਰ ਦੋ ਲਿਆਉਣ ਇੱਕ।
ਪਰ ਇੱਧਰ ਮੇਰੀ ਗੱਲ ਸੁਣ ਲੈ, ਰਾਤ ਨੂੰ ਕੋਈ ਨਹੀਂ ਲਾਉਂਦਾ ਸੂਏ ਨੂੰ, ਸਾਲਾ ਬਣਾਇਆ ਪਿਆ ਚਾਲੂ ਰਸਤਾ ਕਰਤਾ ਵੀ ਪਤਾ ਨਹੀਂ ਕਿੱਦਾਂ ਚੱਲਦਾ ਹੈ।
ਹੁਣ ਦੇਖ ਲੈ। ਹਾਂ, ਦੂਰਾ ਮਾਰੂਗਾ।
ਦੂਆ ਤੀਰਾ ਵੱਜਣਾ, ਤੀਰਾ ਮਾਰ ਦੇਣਾ ਫਿਰ ਦੱਬਿਆ ਜਾਣਾ ਇਹਨੇ। ਇਹਨੂੰ ਇਹਨੂੰ ਅੱਗੇ ਤੀਰਾ ਮਾਰਿਆ ਤਾਂ ਸੁਹਾਗਾ ਇਹਨੂੰ।
ਉਹ ਬਾਹ ਤਾਂ ਗਿੱਲ ਮੈਂ ਮਾਰੀ ਜਾਂਦਾ, ਘੱਟ ਹੈ ਘੱਟ ਹੈ, ਫੇਰ ਕਹੀ ਜਾਂਦਾ ਘੱਟ ਹੈ ਗਿੱਲ।
ਘਾਟਾ ਕਹਿੰਦਾ ਗਿੱਲ।
ਆਹ ਹੁਣ ਦੱਬਿਆ ਪਿਆ ਸੁਹਾਗਾ, ਲੈ ਹੱਥ ਗਿੱਲ ਥੋੜੀ ਆ ਯਾਰ, ਲੈ ਦੱਬਿਆ ਪਿਆ ਇਹ, ਉਈਓ ਮਾਰੀ ਜਾਂਦਾ, ਇਹਨੂੰ ਬੜਾ ਪਤਾ ਹੈ ਯਾਰ।
ਨਾ ਬਥੇਰੀ ਗੱਲ ਹੈ, ਬਹੁਤ ਗਿੱਲ ਚ ਤਾਂ
ਯਾਰ ਘੱਟ ਵੀ ਹੋਈ ਪਾਣੀ ਲਾ ਦੇ ਯਾਰ ਬੀਜ ਕੇ, ਤਾਂ ਕਿਆ
ਬੀਜ ਕੇ ਆਣਾ ਪੈਣ ਲਾਈ, ਫਿਰ ਪੈਣ ਦਾ ਕੰਮ ਖਰਾਬ ਕਰਨਾ ਤਾਂ
ਫੇਰ ਨਹੀਂ ਲੋਟ ਆਉਣਾ ਖੇਤ, ਦੁਬਾਰਾ ਉਨਾ ਹੀ ਤਿਆਰ ਕਰਨਾ ਪੈਣਾ ਖੇਤ ਯਾਰ।
ਉਹਨਾਂ ਕੰਮ ਤਾਂ ਛੱਡ ਦੇਣਾ ਹੋਰ।
ਹਾਂ ਇਹਨੂੰ ਪੁੱਛਦਾ ਖੜਾ ਕੇ ਵੀ ਕਿਆ ਬਿਮਾਰੀ ਹੈ ਤੈਨੂੰ ਹੁਣ ਹੈ।
ਪੁੱਛ ਲੈ ਪੁੱਛ ਲੈ ਪੁੱਛ ਲੈ।
ਆ ਆ ਥੋੜੀ ਗੱਲ ਹੈ ਯਾਰ, ਇਹਦਾ ਮੇਰੀ ਗੱਲ ਸੁਣਦਾ, ਇੰਨਾ ਡੂੰਘਾ ਫਾਲੇ ਨਾ ਜਾਣਾ ਗੰਨੇ ਵਾਲੇ ਨੇ, ਹੁਣ ਤਾਂ ਹੋਰ ਡੂੰਘ ਗਿੱਲ ਕੱਢਣੀ ਹੈ, ਹੈ ਕਿ ਨਹੀਂ?
ਹੂੰ ਜਾਂ ਫਾਲੇ ਮਾਰੇ ਆ ਦੇਖੀ ਗਿੱਲ ਕੇ।
ਹੋਰ ਕਿਆ ਯਾਰ, ਦੇਖੀ ਵੀ ਕਿਆ ਬਣਦਾ।
ਹਾਂ ਹੁਣ ਕਿਆ ਦੇਖਣਾ ਆ ਪੈਰੇ ਮਾਰਿਆ ਤਾਂ ਕਿੰਨੀ ਗਿੱਲ ਹੈ।
ਹੋਰ ਯਾਰ ਚੜ ਗਈ ਗਿੱਲ ਆ, ਇੱਕ ਨਹੀਂ ਨਾ ਮੈਂ ਚੜ ਜਾਣੀ
ਹੂੰ
ਇੱਥੇ ਤਾਂ, ਚਾਹੇ ਟਾਇਟ ਫੁੱਲ ਕਰਕੇ ਸੁੱਗ ਹਾਲਾਂ ਨਾਲ ਔਰ ਕੇ ਕੱਢਦੀ, ਉਹਨੇ ਕੱਢ ਦੇਣੇ ਫੁੱਲ ਟਾਇਟ ਕਰਦੇ ਖੇਤ ਨੂੰ, ਚਾਹੇ ਥੋੜੀ ਜ਼ਮੀਨ ਕਰਕੇ। ਓ ਹਾਂ ਏ ਤੂੰ ਕਿਆ ਕਹਿੰਦਾ ਏ?
ਮੈਂ ਗਿੱਲ ਘੱਟ ਲੱਗਦੀ ਆ,
ਕਿਆ ਏ ਤੈ ਹਿੱਲ
ਘੱਟ ਲੱਗਦੀ ਗਿੱਲ।
ਵਾਹ
ਜਾਣਾ, ਥੋੜੀ ਗਿੱਲ ਆ,
ਕੱਲ ਜੀ ਬਾਈ ਸਾਰਿਆਂ ਨੂੰ ਤੇ ਰਾਤਾਂ ਵਾਲਾ ਕੰਮ ਹੋਣਾ ਦੇਖ ਲਈ ਹੁਣ।
ਕੁਛ ਨਹੀਂ ਹੁੰਦਾ। ਰੌਤਾਂ ਵਾਲੀ ਜ਼ਮੀਨ ਦਾ ਫਰਕ ਹੈ, ਇਹ ਜ਼ਮੀਨ ਹੋਰ ਹੈ। ਜੇ ਤੈਨੂੰ ਬੀਜੇ ਵੇ ਨੂੰ ਪਾਣੀ ਲਾਉਣਾ ਪੈ ਗਿਆ ਨਾ ਸੁਹਾਗਾ ਮਾਰ ਕੇ, ਤਾਂ ਵੀ ਲੱਗ ਜੂਗਾ, ਸਾਰਾ ਗੰਨਾ ਨਿਕਲ ਆਉਣਾ ਉਰੇ, ਰੇਤਾ ਹੈ ਤਾਂ।
ਨਹੀਂ ਨਹੀਂ, ਮੈਂ ਪਹਿਲਾਂ ਬੁਲਾ ਕੇ ਲਿਆਉਣਾ, ਬੜਾ ਹੈਡ ਆ ਜਿਹੜਾ ਗੰਨਾ ਪੰਮਾ।
ਕੌਣ? ਪੰਮਾ ਬੁਲਾ ਲਾ ਪੰਮੇ ਨੂੰ।
ਆ ਉਹ ਗਿੱਲ ਦਾ ਉਹਦੇ ਪੈਰ ਮਾਰਿਆ ਗਿੱਲ ਬਹੁਤ ਆ।
ਉਹ ਗਿੱਲ ਬਹੁਤ ਆ ਯਾਰ,
ਅੱਗੇ ਉਹ ਖੇਤਾਂ 'ਚ ਹੈਗੀ ਆ, ਆਹ ਖੇਤ ਲੇਟ ਵੱਢ ਹੋਏ ਆ, ਉਹ ਮੈਂ ਦੱਬਤੀ ਤੀ ਵਾਹ ਕੇ।
ਯਾਰ ਆ ਥੋੜੀ ਗਿੱਲ ਪਈ ਆ, ਤੂੰ ਕਾਹਨੂੰ ਘਾਬਰੀ ਜਾਂਦਾ?
ਪੈਰਾਂ ਨਾਲ ਲਾਈ ਯਾਰ ਪਾਣੀ, ਫਿਰ ਕੰਮ ਖਰਾਬ ਹੋ ਜਾਣਾ।
ਮੈਂ ਉਹੀ
ਤੇ ਮੈਨੂੰ ਹੁਣ ਇੱਕ ਟੰਗ ਭਾਰੇ ਖੜਾਉਂਗਾ ਵੀ ਰੱਬ ਬਾਦ ਚਰਗਣੀ ਆ। ਹੋ ਫਾਇਦਾ ਨਹੀਂ ਹੈਗਾ ਯਾਰ, ਇੰਨੀ ਗਿੱਲ ਹੈ ਵੀ ਮਾਰੀ ਜਾਂਦਾ ਇਹ ਤਾਂ।
ਪਾਣੀ ਲਾ ਕੇ ਨਹੀਂ ਫਾਇਦਾ ਤੈਨੂੰ। ਇਹ ਬਹੁਤ ਆ, ਜੇ ਲੋੜ ਵੀ ਤਾਂ ਵੱਧ ਲਾ ਦੀ ਪਾਣੀ।
ਹੁਣ ਤਾਂ ਹੀ ਮੈਂ ਦੇਖਣ ਆਇਆ, ਮੈਂ ਹੁਣ ਦੇਖ ਕੇ ਆਉਂਦਾ ਵੀ ਕਹੀ ਜੀ ਗਿੱਲ, ਕਹਿੰਦਾ ਵੀ ਰਾਤ ਚੱਲ ਫੇਰ ਸਿੱਧੇ ਰਾਤਾਂ ਬਹੁਤ ਗਿੱਲ ਹੈ ਇਹ। ਜਾਂ ਖੇ ਇਹਦਾ ਖੇ ਇਹਦਾ ਇਹਦਾ ਲੱਡੂ ਬੱਟ ਹੁੰਦਾ ਨਾ ਜਾਂ ਤਾਂ ਐ ਐ ਮੰਨ ਕੇ ਚੱਲ ਵੀ ਆ ਲੱਡੂ ਬੱਟ ਹੋ ਗਿਆ ਇਹ, ਵੀ ਭੁਰਿਆ ਨਹੀਂ ਹੈਗਾ ਇਹ, ਇਹ ਗਿੱਲ ਹੈ ਸਮਝ ਲੈ।
ਜਾਂ ਮੈਂ ਹੈੱਡ ਨੂੰ ਫੋਨ ਕਰਕੇ ਹੈੱਡ ਨੂੰ ਫੋਨ ਕਰਕੇ ਦੇਖਦੇ ਆ,
ਹੈੱਡ ਨੂੰ ਫੋਨ ਕਰ ਲਾ, ਜਿਹਨੂੰ ਮਰਜ਼ੀ ਕਰ ਲਾ, ਜੇ ਕੋਈ ਕਹਿ ਦੇ ਵੀ ਗਿੱਲ ਘੱਟ ਹੈ, ਸਮਝਿਆ?
ਜੇ ਹੈਗਾ ਉਹਨੂੰ ਕਹਿੰਦਾ ਦੇ। ਚੱਲ ਸਲਾਹ ਲੈਣੀ ਚੰਗੀ ਹੁੰਦੀ ਹਰੇਕ ਦੀ।
ਵਾਹੋ ਆਏ ਤਾਂ ਸਿਆਣੇ ਕਹਿੰਦੇ ਵੀ ਕੰਧ ਦੀ ਸਲਾਹ ਲੈ ਲਓ, ਨਹੀਂ ਜੇ ਕੁਛ ਤੁਹਾਨੂੰ ਔਲਦਾ ਬੰਦਾ ਸਲਾਹ ਚੰਗੀ ਓ ਦਊਗਾ,
ਹੂੰ
ਕਿੱਧਰ ਹੈ ਬਾਈ? ਮਾੜਾ ਜਿਹਾ ਉਰੇ ਨੂੰ ਆਉਂਗਾ ਖੇਤ, ਮਾੜਾ ਖੇਤ ਦੇਖ ਕੇ ਜਾ, ਗਿੱਲ ਹੈਗੀ ਆ ਕਿ ਨਹੀਂ ਧੁੱਪੇ।
ਪੁੱਛ ਲੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੂੰ
ਮੈਂ ਵਿਹਲੇ ਹੋਏ ਬੈਠੇ ਰੱਬ ਦੇ, ਨਾ ਪਾਣੀ ਲਾਉਣ ਜੋਗੇ ਨਾ ਸਪਰੇਅ ਕਰਨ ਜੋਗੇ ਆ।
ਅਸੀਂ ਤਾਂ ਵਿਹਲੇ, ਰਾਤ ਦੀ ਲਾਈਟ ਚੱਲਦੀ ਹੈ
ਮੈਂ ਤਾਂ ਤੇਰੀ ਜਾਤੇ ਹੁਣ ਪਾਣੀ ਦੀ ਲੋੜ ਨਹੀਂ ਹੈਗੀ ਹੁਣ ਲਾਈਟ।
ਇਹ, ਰਾਤ ਹਵਾ ਚੱਲੀ ਆ ਰਾਜੇ,
ਹਵਾ ਹਵਾ ਤੜਕੇ ਬਹੁਤ ਚੱਲਦੀ ਸੀ।
ਮੈਂ ਉਹੀ ਕਹਿਣਾ ਹੈ
ਕੱਲ ਭੁਚਾਲ ਵੀ ਆਇਆ, ਪਤਾ ਲੱਗਿਆ?
ਨਹੀਂ ਕਿਆ ਵਜੇ ਆਇਆ?
ਆਪਣੇ ਆਪਾਂ ਨੂੰ ਨਹੀਂ ਪਤਾ ਲੱਗਿਆ ਬਾਈ।
ਆਇਆ ਅੱਠ ਕੁ ਵਜੇ ਦੇ ਗੇਟ ਚ ਆਇਆ ਮੈਂ ਕਹਿੰਦਾ।
ਰਾਤ ਨੂੰ।
ਹਾਂ,
ਅੱਠ ਵਜੇ ਤਾਂ ਯਾਰ ਜਾਗਦੇ ਹੁੰਦੇ ਆ।
ਨਹੀਂ, ਪਏ ਨੂੰ ਤਾਂ ਪਤਾ ਲੱਗ ਜਾਂਦਾ, ਮੈਂ ਤਾਂ ਪੈ ਗਿਆ ਤਾਂ ਅੱਠ ਵਜੇ ਪਤਾ ਲੱਗ ਜਾਂਦਾ, ਜਾ ਉਹ ਜਾਗਦਾ ਪਿਆ ਤਾਂ। ਜੇ ਤਾਂ ਕੰਮਕਾਰ ਕਰਦਾ ਹੋਵੇ ਫਿਰ ਤਾਂ ਬੰਦੇ ਨੂੰ ਘੱਟ ਪਤਾ ਲੱਗਦਾ ਹਲੇ।
ਅੱਠ ਵਜੇ ਅੱਠ ਵਜੇ ਯਾਰ ਅਸੀਂ ਖੇਤ ਮਾਦੇ ਬਾਈ, ਉੱਥੇ ਕਾ ਪਤਾ ਲੱਗਣਾ ਤਾਂ ਭੁਚਾਲ ਦਾ ਸਾਨੂੰ ਬਾਉਂਦੇ ਤੇ।
ਹਾਂ,
ਤੁਸੀਂ ਤੁਸੀਂ ਭੁਚਾਲ ਦਿੱਤੇ, ਦੋ ਜਣੇ ਭੁਚਾਲ ਹੋਣਾ ਉੱਤੇ।
ਹਾਂ ਫਿਰ ਬਾਉਂਦੇ ਤੇ ਅਸੀਂ,
ਇਹਨਾਂ ਨੇ ਪਛਾਣ ਲਿਆਂਦਾ ਪਤਾ ਫਿਰ।
ਬਾਉਂਦੇ ਤੇ ਅੱਠ ਵਜੇ ਉੱਠੀ ਤੇ
ਅੱਛਾ, ਨਹੀਂ ਪਤਾ ਨਹੀਂ ਲੱਗਾ, ਥੋੜਾ ਹੋਣਾ ਫਿਰ।
ਮਾੜਾ ਮੋਟਾ ਹੀ ਆ, ਬਹੁਤ ਬਹੁਤ ਹਲਕਾ ਜਿਹਾ।
ਮਾੜਾ ਮੋਟਾ ਝੂਟਾ ਹੋਊਗਾ। ਹੂੰ, ਆ ਸਕਦਾ ਭਾਈ, ਕੋਈ ਬੜੀ ਗੱਲ ਨਹੀਂ ਹੈਗੀ।
ਵੀ ਬਾਕੀ ਆ ਮੌਸਮ ਦਾ ਯਾਰ ਹੋਇਆ ਵਾ, ਨਹੀਂ ਤਾਂ ਹੁਣ ਸਪਰੇਹਾਂ ਦਾ ਕੰਮ ਚੱਲਦਾ, ਜੋਰਾਂ ਨਾਲ ਚੱਲਦਾ।
ਹੋਰ ਆਪਾਂ ਅੱਜ ਪਾਣੀ ਸਭ ਨੇ ਰੋਕ ਤੇ, ਸਭ ਮੋਟਰਾਂ ਬੰਦ ਖੜੀਆਂ, ਅਗਲਾ ਹਵਾ ਤੇ ਚੱਲਦਾ ਬਾਈ।
ਸਭ ਨੇ ਰੋਕਦੇ ਪਾਣੀ। ਹੂੰ, ਹਵਾ ਚੱਲਦਾ ਵੀ ਗਿਰ ਨਾ ਜਾਵੇ।
ਹੋਰ
ਗੱਲ ਵੀ ਠੀਕ ਆ, ਪਤਾ ਨਹੀਂ ਹੈ ਕੁਛ ਵੀ ਮੀਂਹ ਦਾ।
ਹਾਂ, ਅੱਛਾ ਊਂ ਵੀ ਗਰਮੀ ਅੱਜ ਬੱਟ ਹੈ।
ਪਹਿਲਾਂ ਤੇ ਸਵੇਰ ਦੀ ਠੰਡ ਹੈ, ਠਾਰੀ ਜਿਹੀ ਹੋਈ ਹਵਾ ਚੱਲਦੀ, ਦੱਖਣ ਚੱਲਦਾ ਇਹਦੇ ਤੇ ਆ।
ਹਾਂ, ਦੱਖਣ ਚੱਲਿਆ।
ਹੁਣ ਦੱਖਣ ਦੱਖਣ ਸਾਰਾ ਕੁਝ ਬੰਦ ਹੋ ਗਿਆ, ਹੁਣ ਤੇ ਗਰਮੈਸ਼ ਹੋ ਗਈ।
ਹੋਰ
ਗਰਮ ਐ ਹੋਈ ਬਹੁਤ।
ਹੁਣ ਗਰਮੈਸ਼ ਹੋਈ ਵੀ ਹੈ। ਇਹ ਦੱਸਿਆ ਵਾ ਹੈਗਾ ਦੋ ਤਰੀਕ ਨੂੰ ਇਹਨੇ ਕਰ ਦੇਣਾ ਕੰਮ ਪਹਿਲਾਂ ਹੀ ਮੈਨੂੰ ਲੱਗਦੀ।
ਲੱਗਦਾ ਹੈ।
ਹਾਂ,
ਚੱਲ ਇੱਕ ਗੰਢੇ ਤੇ ਲੱਗੇ। ਅੱਛਾ ਜੇ ਪੈ ਗਿਆ ਰਾਜਾ ਫਿਰ ਤੇਲਾ ਤੂਲਾ ਵੀ ਧੋ ਦੇਣਾ ਇਹਨੇ।
ਤੇਲਾ ਤਾਂ ਧੋਏ ਦੇਣਾ ਭਲਾ, ਫਿਰ ਸਨੀ ਸਪਰੇਹਾਂ ਕਰ ਦੇਣੇ, ਕਰਨੀ ਤਾਂ ਪੈਣੀ ਹਲਾ।
ਜਾਣੀ ਕਿ ਹੁਣ ਮੈਨੂੰ ਇੱਕ ਗੱਲ ਹੋਰ ਵੀ ਆ ਭਾਈ, ਜਾਂ ਕਣਕਾਂ ਨਿਸ ਰਹੀਆਂ ਨਾ ਫਿਰ ਰੱਬ ਵੀ ਆਉਂਦਾ ਚੜਾਈਆਂ ਕਰ ਕਰਕੇ।
ਹਾਂ, ਮੈਂ ਤਾਂ ਪਹਿਲਾਂ ਹੀ ਦੱਸਿਆ ਵੀ ਇਹਨਾਂ ਹੁਣ ਤੋਂ ਸਟਾਰਟ ਹੋ ਜਾਣ, ਜਦ ਤੱਕ ਪੱਕਦੀ ਨਹੀਂ ਆਈ ਕੋ ਕਰਨਾ।
ਬਸ ਇਹੀ ਕੁਛ ਹੋਣਾ ਹੁਣ।
ਹਲੇ ਤੂੰ ਗੱਦਰ ਜੀ ਹੋਣ ਦੇ ਮਾੜਾ ਜਿਹਾ ਰੰਗ ਸੋਨੇ ਜੇ ਵਰਗਾ, ਫਿਰ ਨਾ ਬੈਟਰੀਆਂ ਮਾਰ ਮਾਰ ਦੇਖਿਆ ਕਰਨੀ ਵੀ ਹਾਂ ਕਿੱਧਰ ਕਿਆ ਹੈ।
ਇਹ ਪੱਕ ਗਈ ਕਿ ਨਹੀਂ, ਇਹ ਵੀ ਪੱਕੀ ਕਿ ਨਹੀਂ, ਇਹ ਕੱਚੀ ਆ।
ਹਾਂ, ਇੱਕ ਵਾਰ ਖਾਸੇ ਟਾਈਮ ਦੀ ਗੱਲ ਹੈ, ਤੇਰੇ ਯਾਦ ਹੁਣ ਜਦ ਖੜੀਆਂ ਬੱਲਾਂ ਤੇ ਤੂਈਆਂ ਕੱਢਦੀਆਂ ਦੀਆਂ ਜਾਂ ਲਗਾਤਾਰ ਇਹ ਰੋਜ਼ ਉਹੀ ਟਾਈਮ ਹੀ ਪੈ ਜਾਣਾ ਬਸ, ਬੱਲਾਂ ਸਲਾਵੇ ਰਹੀ ਵਿੱਚ ਖੜੀਆਂ ਬੱਲਾਂ ਹੁੰਦੇ ਤੂਈਆਂ ਨਿਕਲ ਜਾਂਦੀਆਂ।
ਕਰਤੀ ਦੀਆਂ ਖੜੀਆਂ ਵਾਲੇ ਕਰਦੇ। ਹੋਰ ਹਾਂ,
ਵੀ ਬਾਈ ਉਹਦੇ ਰੰਗਾਂ ਤੋਂ ਉਹੀ ਜਾਣਦਾ ਕਿਆ ਕਰਦਾ।
ਆਹ ਲਿਆਂਦਾ ਮੋਟਰਸਾਈਕਲ ਅੱਜ ਲਿਆਂਦਾ, ਚਲਾਈ ਬਹੁਤ ਵਧੀਆ ਉਹਦੀ ਹੁਣ।
ਬਾਕੀ ਅੱਛਾ, ਹੋ ਗਈ ਛੁੱਟੀ ਹਸਪਤਾਲ ਤੈਨੂੰ ਹੈ?
ਕਿਹੜਾ? ਅੱਛਾ,
ਦੂਆ ਕਢਾ ਜਾਂਦਾ,
ਅੱਛਾ,
ਇਹ ਦਾਖਲ ਦਾਖਲ ਕਰਿਆ ਤਾਂ ਉਹ
ਦੂਆ ਕਢਾ ਜਾਂਦਾ। ਉਹ ਆ ਗਿਆ ਫਿਰ ਤੀਆ ਕਢਾ ਕੇ ਆਉਣ ਵਾਲੇ।
ਇਹ ਕਿਹਦੇ ਕੋਲ ਖੜਾ, ਕੀ ਕੋ ਖੜਾ ਗਿਆ ਤੁਸੀਂ?
ਉਹਦਾ ਜਾ ਕੇ ਜਾ ਕੋਲੇ ਖੜ ਕੇ ਕਰਾ ਜਾਣਾ, ਸਰਵਿਸ ਕਰਾਉਣੀ ਬੜੇ ਦੀ ਨਾ। ਉਹ ਜਿਹੜਾ ਮੁੰਡਾ ਹੈ ਨੀ ਖੈਰਾਬਾਦ,
ਖੈਰਾ ਮਾਰ ਆ, ਮੈਂ ਉਹਦੇ ਸਰਵਿਸ ਕਰਾ ਕੇ ਲਿਆ ਤਾ, ਮੈਨੂੰ ਵੀ ਟਾਈਮ ਹੋ ਗਿਆ ਕਰਾਇਆ ਨੂੰ, ਮੈਂ ਵੀ ਜਾ ਕੇ ਆਉਣਾ ਉਹਦੇ ਕੋਲ ਹੁਣ।
ਹਾਂ ਉਹਦੇ ਹੁਣ ਬੋਲਟ ਤਾਂ ਸਾਡਾ ਗਾਹਾਂ ਜਾਊਗਾ, ਉਹ ਹਵੇਲੀ ਜਾਊਗਾ।
ਅੱਛਾ, ਹੁਣ ਇਹਦੇ ਪਰ ਟਾਈਮ ਲੈਣ ਦੀ ਲੋੜ ਤਾਂ ਨਹੀਂ ਹੈਗੀ।
ਉਹ ਜੱਟ ਮੁੰਡਾ ਬਿਮਾਰ ਤਾਂ ਯਾਰ ਟਾਈਮ ਕਹਿੰਦਾ, ਉਹ ਇੱਕ ਮੁੰਡਾ ਬਿਮਾਰ ਤਾਂ ਉਹਨਾਂ ਦਾ, ਹੁਣ ਤਾਂ ਠੀਕ ਹੈ।
ਹੂੰ,
ਦੋ ਬੰਦੇ ਹੁਣ ਫਿਰ ਖਿੱਚੀ ਜਾਂਦੇ ਕੰਮ।
ਖਿੱਚੀ ਜਾਂਦੇ ਮੈਂ ਅੱਗੇ ਉਹਦੇ ਪਰ ਇੱਕ ਦਿਨ ਪਹਿਲਾਂ ਜਾਣਾ ਪੈਂਦਾ ਤਾਂ ਫਿਰ ਦੱਸ ਦਿੰਦੇ ਫਲਾਣੇ ਦਿਨ ਆਇਓ ਲੈ ਕੇ।
ਹੂੰ
ਮੈਂ ਵੀ ਸਰਵਿਸ ਕਰਾ ਕੇ ਲਿਆਉਣੀ ਆ, ਇੱਕ ਬ੍ਰੇਕ ਬਰੂਕਾਂ ਦਾ ਕੰਮ ਜਿਹਾ ਕਰਾਉਣਾ ਜਾਂ ਸਰਵਿਸ ਕਰਾ ਕੇ ਲਿਆ।
ਠੀਕ ਹੈ,
ਚੀਜ਼ ਕੰਮ ਬਹੁਤ ਵਧੀਆ ਕਰਦੇ ਆ ਉਹ, ਹੱਥ ਲਾ ਦਿੰਦੇ, ਕੋਈ ਤਸੱਲੀ ਕਰ ਦਿੰਦੇ ਆ ਚੀਜ਼ ਦੀ।
ਉਹੀ ਗੱਲ ਹੈ। ਹੋਰ ਗੱਗੇ ਨੇ ਤਾਂ ਭਾਈ ਦਿੰਦੀ ਦਿੰਦੀ ਇਹਨੇ ਤੇ ਲਿਆਂਦਾ ਤੇ ਕਰਾ ਕੇ ਕੰਮ, ਇਹਨੇ ਵੀ ਕੱਲ ਸਰਵਾ ਕੇ ਲਿਆਂਦਾ।
ਅੱਛਾ,
ਇਹ
ਉਹਦਾ ਬਹੁਤ ਟਾਈਮ ਲਾਤਾ, ਰਾਤ ਦੋ ਵਜੇ ਦਾ ਗਿਆ, ਅੱਠ ਵਜੇ ਆਤੇ ਮੈਨੂੰ ਨਾ।
ਅੱਠ ਵਜੇ ਆਇਆ ਰਾਤ, ਸਾਢੇ ਅੱਠ ਵਜੇ ਮੈਂ ਕਹਿੰਦਾ।
ਦਿਨ ਦੇ ਦੋ ਵਜੇ ਤੱਕ ਗਿਆ ਵਾ।
ਹਾਂ
ਹੂੰ, ਸਾਰਾ
ਤੇ ਵਿੱਚ ਹੋਰ ਵੀ ਆਈ ਜਾਂਦੇ ਨਾ
ਹੋਰ ਆਈ
ਖੋਲ ਖੋਲ ਲਿਆ
ਹੁਣ
ਜਾਂਦਾ ਚੂੜ ਮੁੜਕੇ ਵਾਲੇ ਹੋਰ ਆਈ ਜਾਂਦੇ, ਛੋਟੇ ਛੋਟੇ ਕੰਮ ਵਾਲਾ ਆ ਜਾਂਦਾ ਅਗਲਾ।
ਸਾਰਾ। ਹਾਂ, ਵਿੱਚ ਆਈ ਜਾਂਦੇ ਆ। ਉਹ ਵੀ ਸਾਰਾ ਖੋਲ ਲਿਆ ਉਹਨੇ, ਕਰਤਾ ਕੰਮ ਵਧੀਆ।
ਉਹ ਫਿਰ ਕੰਮ ਵੀ ਤਾਂ ਇਹਦਾ ਟਰੈਕਟਰ ਦੇ ਨਾਲ ਇੰਜਣ ਹੋਇਆ ਵਾ, ਇੰਜਣ ਇੰਨਾ ਕੰਮ ਤਾਂ ਹੋਣਾ ਹੀ ਤਾਂ ਉਹ ਲੱਗੇ ਫੀਡਰ ਜੰਡਰ ਇੰਜਣ ਇਹਦਾ।
ਫੀਡਰ ਫੀਡਰ ਇੰਜਨ ਜਿੱਡਾ ਇੰਜਣ ਆ ਇਹਦਾ। ਹਾਂ ਹੋਰ ਇੰਜਣ ਬਹੁਤ ਬੜਾ ਇਹਦਾ ਤਾਂ।
ਧੋਣ ਤੇ ਰਹਿ ਗਿਆ, ਹੁਣ ਧੋਣਾ ਬਸ।
ਕੌਣ ਹੈ?
ਤੂੰ ਆ ਬਈ, ਤੂੰ ਆ ਜਾ।
ਲੇਟ ਹੋ ਗਿਆ ਕੱਲ, ਮੈਂ ਤਾਂ ਹੀ ਧੋਇਆ ਫਿਰ ਬੰਦ ਬੰਦ ਹੋ ਗਏ ਤੇ ਅੱਜ ਧੋਊਂਗਾ ਹੁਣ।
ਅੱਛਾ, ਇਹਦੇ ਇਹਦੇ ਸਲਾਂਸਰ ਦੇ ਕੋਈ ਫਰਕ ਹੈ? ਆਵਾਜ਼ ਇਹ ਹੋਰ ਤਾਂ ਨਹੀਂ ਕੱਢੀ ਜਾਂਦਾ ਛਕ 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 ਜੀ ਵਾਲੇ, ਦੂਈ ਆਵਾਜ਼ ਉਹੀ ਮਾਰਦਾ।
ਇੰਜਣ ਦਾ ਫਰਕ ਆ ਬਾਈ ਦਾ।
ਆਵਾਜ਼ ਸਲਾਂਸਰ ਦੂਆ ਸਿੰਪਲ ਸਲਾਂਸਰ ਆ, ਆਵਾਜ਼ ਨਹੀਂ ਕਰਦਾ ਹੁਣ ਇਹ।
ਅੱਛਾ, ਹਾਂ
ਚਲਾਣਾ ਦੂਆ ਤਾਂ ਨਹੀਂ ਫਿਰ।
ਜਿਹੜਾ ਸਾਡੇ ਵਾਲੇ ਆ ਤੇ ਸਾਡੇ ਵਾਲੇ ਕਿਆ ਕਰਦਾ?
ਹਾਂ, ਉਹ ਸਲਾਂਸਰ ਹੈ, ਫਰਕ ਤਾਂ ਹੈਗਾ, ਪਤਾ ਲੱਗਦਾ ਹੀ ਵੋਲਟ ਆਉਂਦਾ।
ਸਾਡੇ ਵਾਲਾ ਤਾਂ ਨਹੀਂ ਕਰਦਾ ਹੁਣ।
ਹਾਂ
ਹਾਂ, ਉਹਦਾ ਪਤਾ ਲੱਗਦਾ ਜਿਹੜਾ ਪਟਾਕੇ 'ਚ ਮਰ ਜਾਂਦਾ ਉਹ ਨਹੀਂ।
ਹਾਂ,
ਹੁਣ ਅਸੀਂ ਅਸੀਂ ਵੀ ਉਹੀ ਕਸਿਆ ਪਿਆ।
ਹੁਣ ਨਹੀਂ ਬਈ ਰੋਪੜ ਰੋਪੜ ਜਾਣਾ ਪੈ ਜੇ ਫਿਰ ਬਾਈ ਚਲਾਣਾ ਦਸ ਹਜ਼ਾਰ ਰੁਪਏ ਚਲਾਣਾ, ਫਿਰ ਕਿਆ ਫਾਇਦਾ।
ਠੀਕ ਆ ਯਾਰ, ਕੰਨ ਨਹੀਂ ਖਾਂਦਾ, ਸਾਫ਼ ਚੱਲਦਾ ਇਹਨ, ਸਾਫ਼ ਚੱਲਦਾ ਨਾਲੇ ਯਾਰ, ਅੱਗੇ ਫਾਇਦਾ ਹੀ ਨਹੀਂ ਕੋਈ, ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ।
ਨਹੀਂ ਨਹੀਂ ਠੀਕ ਹੈ। ਹਾਂ, ਜਿਹੜੀ ਇਹਦਾ ਰੂ ਦਾ ਤੁਹਾਡੇ ਵਾਲੇ ਦਾ ਇਹਦਾ ਫਰਕ ਹੈ,
ਇਹਦੇ ਇਹਦਾ ਫਰਕ ਫਰਕ ਤਾਂ ਇਹੋ ਇਹਦਾ ਯਾਰ,
ਇਹਦਾ ਉਹ ਇਹ ਹੋਰ ਇਹਦਾ ਹੋਰ ਇਹਦਾ ਹੋਰ ਚੀਜ਼ ਆ ਇਹਦੀ ਯਾਰ। ਆ ਦੂਈ ਆ ਮੋਡ ਦੂਆ, ਇਹ ਸਾਂਸਰ ਦੂਆ ਪਿੱਛੇ।
ਬਸ ਇਹਦਾ ਫਰਕ ਹੈ।
ਉਹਦੇ ਮੋੜ ਦਾ ਫਰਕ ਹੈ,
ਹਾਂ
ਉਹ ਤਾਂ ਚੀਜ਼ ਇੱਕ ਹੈ, ਗੇਅਰ ਗੂਰ ਤਾਂ ਬਰਾਬਰ ਬਰਾਬਰ ਹੋਈ ਹੈ।
ਉਹਦਾ ਉਹਦਾ
ਸਭ ਕੁਝ ਹੀ ਆ। ਉਹ ਇੱਕ ਇਹ ਕਲਾਸਿਕ ਆ, ਉਹ ਦੂਆ ਇਹ ਸਟੈਂਡਰਡ ਆ।
ਸਭ ਕੁਛ ਹੋਰ
ਉਹ
ਫਰਕ ਤਾਂ ਹੈਗਾ।
ਫਰਕ ਤਾਂ ਹੈਗਾ।
ਇਹ ਮਹਿੰਗਾ ਹੈ, ਉਹ ਸਾਡੇ ਵਾਲਾ ਸਸਤਾ।
ਹੂੰ
ਉਹ ਨਵਾਂ ਮਹਿੰਗਾ, ਉਹ ਸਸਤਾ।
ਜੇ ਸਾਡੇ ਵਾਲਾ ਦੋ ਲੱਖ ਦਾ ਹੈ ਤਾਂ ਇਹ ਸਾਡਾ ਤਿੰਨ ਲੱਖ ਤਿੰਨ ਲੱਖ ਦਾ ਹੋਣਾ ਮੈਂ ਕਹਿੰਦਾ ਨਾ।
ਹੂੰ, ਦੋ ਲੱਖ ਅੱਸੀ ਹਜ਼ਾਰ ਦਾ ਨਵਾਂ।
ਉਹੀ ਹੋ ਗਿਆ।
ਠੀਕ।
ਜੇ ਸਾਡੇ ਵਾਲਾ ਦੋ ਦਾ, ਇਹ ਤਿੰਨ ਦਾ ਹੈ।
ਜਿਹੜਾ ਉਹ ਉਹਦੇ ਪਰ ਘੋਲੀ ਪਾ ਉਹਦੇ ਨਾਲ ਦਾ ਇੱਕ ਹੋਰ ਹੈ ਢੋਲੀ ਕੋਲ, ਢੋਲੀ ਕੋਲ।
ਕੋਲੀ ਕਿਹੜਾ
ਉਹ ਹੋਰ ਹੈ,
ਕੋਲੀ ਕਿਹੜਾ ਤਾਂ ਪਤਾ ਨਹੀਂ ਯਾਰ, ਮੈਂ ਦੇਖਿਆ ਨੀ ਢੋਲੀ।
ਉਹ ਵੀ ਇਹੀ ਹੈ, ਇਹੀ ਆ।
ਕਲਾਸਿਕ ਹੋਣਾ, ਉੱਪਰ ਮਾਡਲ ਹੋਣਾ ਕਲਾਸਿਕ ਚ।
ਹਾਂ, ਉਹੀ ਹੈ, ਇਹੀ ਹੈ।
ਹਾਂ,
ਉਹ ਨਵੇਂ ਮਾਡਲ ਚ ਬਹੁਤ।
ਹੁਣ ਗਾਹਾਂ ਗਾਹਾਂ ਹੋਰ ਆਈ ਜਾਂਦੇ ਮਾਡਲ ਬਥੇਰੇ ਆ ਗਏ।
ਉਹਦਾ ਹੈਂਡਲ ਉੱਚਾ ਜਾ।
ਉਹ ਹੈਂਡਲ ਤਾਂ ਪੈ ਜਾਂਦਾ।
ਅੱਛਾ,
ਮੈਂ ਮਾਡਲ ਨੂੰ ਹੋਰ ਵੀ ਆ ਗਏ ਨਵੇਂ, ਅਲੱਗ ਅਲੱਗ ਕੱਢੀ ਜਾਂਦੇ ਹੁਣ ਇਹ।
ਉਹ ਫਰਕ ਪਈ ਜਾਂਦਾ ਗਾਂ। ਐ ਮਰੂਤੀ ਦੇ ਰੇਟ ਦਾ ਦੇ ਹੋਇਆ ਵਾ ਹੈ
ਹੋਰ
ਹੂੰ, ਮਰੂਤੀ ਜਿੰਨੀ ਐਵਰੇਜ ਇਹਦੀ
ਵੀ ਇੰਨੇ ਕੁ ਨੂੰ। ਹਾਂ, ਉਨੀ ਐਵਰੇਜ ਹੈ
ਉਹਨੇ ਕੀ ਤੇਲ ਪੀਂਦਾ ਨਹੀਂ ਮਰੂਤੀ ਦੀ।
ਬਸ ਬਸ।
ਫਰਕ ਤਾਂ ਹੈ ਯਾਰ ਇਹਦੇ ਮੂਤੇ ਯਾਰ ਪੰਜ ਲਿਜਾਣੇ ਆ
ਵੀ ਤੀਹ ਪਰ ਫਿਰ ਬੰਦਾ ਵੀ ਦੇ ਲੈ, ਇੱਕ ਆ ਦੋ ਆ, ਉਹ ਮਰੂਤੀ ਚਾਰ ਪੰਜ ਪੰਜ ਆ। ਹਾਂ
ਮੈਂ ਕਿਹਾ ਮਰੂਤੀ ਲਈ ਇਹਨੂੰ ਵੇਚ ਕੇ,
ਨਾਲੇ ਠੰਡ ਤੇ ਬਚੋ।
ਹੈ।
ਇਹ ਵੇਚ ਕੇ ਮਰੂਤੀ ਲਈਏ।
ਉਹ ਸਭ ਤੇ ਲੋਟ ਥਾਲੀ ਵੀਹ ਹਜ਼ਾਰ ਨੂੰ ਆ ਜਾਂਦੀ ਆ, ਉਹ ਵੀਹ ਹਜ਼ਾਰ ਨੂੰ ਆ ਜਾਂਦੀ ਆ।
ਹੋ ਛੋਟੀ ਛੋਟੀ ਜੀ ਆਪਣਾ ਚੱਲ ਖੇਤਾਂ ਨੂੰ ਵੇਚਣ ਦੇ ਹੋਈ।
ਮੱਛਰ ਨਾ ਮੱਖੀ ਆ, ਮੱਛਰ ਲੱਗ ਗਿਆ ਨਿਕਲਣ ਥੋੜਾ ਕੌੜਾ ਜਿਹਾ,
ਹੂੰ,
ਮੱਛਰ ਬਹੁਤ ਖਤਰਨਾਕ ਆ ਉਹ।
ਕਿੰਨੇ ਨੂੰ ਆ ਜਾਂਦੀ ਹੈ
ਉਹ ਵੀਹ ਪੱਚੀ ਹਜ਼ਾਰ ਦੀ ਮਰੂਤੀ ਆ ਜਾਂਦੀ ਯਾਰ।
ਉਹ? ਵੀਹ ਪੱਚੀ ਵਾਲੀ ਫਿਰ ਇਹਦਾ ਟੌਰ ਨੂੰ ਉਹ ਟੈਂਕੀ
ਤੀਹ
ਉਹ ਟਾਵਰ ਨੂੰ
ਨਾ
ਬਾਤ ਹੈ ਵੀ ਟੈਂਕੀ
ਕਿਹਦੀ ਇਹਦਾ ਪਾਸ
ਨਾ ਤੀਹ
ਵੀ
ਨਹੀਂ ਯਾਰ।
ਤੀਹ
ਕੋਠੇ 'ਤੇ ਖੜਾ ਦੋ ਟੈਂਕੀ ਬਣਾ ਕੇ ਇਹਦੀ
ਉਹ ਨਹੀਂ ਨਹੀਂ
ਤੀਹ ਹਜ਼ਾਰ ਦੀ ਆਣੀ ਆ, ਲੈ ਤੀਹ ਹਜ਼ਾਰ ਦੀ ਵਧੀਆ ਆਣੀ।
ਹੈ।
ਵਧੀਆ ਆਉਂਦੀ ਯਾਰ।
ਉਹ ਤੀਹ ਹਜ਼ਾਰ ਨੂੰ, ਤੀਹ ਤੇ ਵੀ ਥੋੜੀ ਜਿਹੀ ਜੱਗ ਕੇ ਚੱਲਦੀ ਸਹੀ ਜੀ ਲੈਣੀ, ਸਾਫ ਸੁਥਰੀ ਹੋਈ ਮਾੜੀ ਜੀ ਫੇਰ।
ਫਿਰ ਪੈਂਤੀ ਦੀ ਲੈ ਲਾ ਤੂੰ,
ਹਾਂ,
ਇੰਨੀ ਕੁ ਦੀ ਮਰੂਤੀ ਦਾ ਬਹੁਤਾ ਰੇਟ ਨਹੀਂ ਇਹ, ਮੋਡੀਫਾਈ ਉਹ ਮਹਿੰਗੀ ਆ।
ਹੋਰ ਕਿੰਨੇ ਕੁ ਦੀ? ਇੰਨੇ ਕੁ ਦੀ ਉਹ ਹੈ। ਹਾਂ।
ਸਿੰਪਲ ਲਿਆ ਵੀ ਬਸ।
ਓਹੋ, ਤੁਸੀਂ ਆ ਤਾਂ ਜਾਣੀ ਇੰਨੇ ਦੀ, ਉਹ ਫਿਰ ਨਾ ਪਾਸਿੰਗ ਨਹੀਂ ਹੋਈ ਹੁੰਦੀਆਂ ਜਿਹੜੀਆਂ ਤੀਹ ਪੈਂਤੀ ਵਾਲੀਆਂ।
ਹੂੰ
ਪਰ ਚਲਾਉਣੀ ਉਰੀ ਪਿੰਡ 'ਚ ਚਲਾਉਣੀ ਆ ਖੇਤਾਂ ਨੂੰ, ਘਰ ਦੇ ਖੇਤ ਖੇਤ ਤੇ ਘਰ ਬਸ।
ਹੂੰ
ਜੇ ਮਾੜਾ ਜਿਹਾ ਉੱਪਰ ਲਾ ਦੇਵੇ ਬੰਦਾ ਪੰਜਾਹ ਸੱਠ ਤੱਕ ਨੂੰ, ਫੇਰ ਵਧੀਆ ਆ ਜਾਂਦੀ ਹੈ, ਪਾਸ ਹੋਈ ਵਧੀਆ ਸਾਫ ਸੁਥਰੀ ਚੀਜ਼
ਪਾਸ ਤਾਂ ਹੋ ਜਾਂਦੀ ਆ
ਹੋਰ
ਮਿਲਦੀ।
ਉਹ, ਫਿਰ ਮੋਡੀਫਾਈ ਵਧੀਆ ਆ ਜਾਂਦੀ ਹੋਈ ਵੀ।
ਹਾਂ,
ਹਾਂ, ਉਹ ਠੀਕ ਹੈ ਯਾਰ,
ਮਾਡਲ ਤਾਂ ਮਰੂਤੀ ਪੁਰਾਣੀ ਮਿਲਦਾ, ਹੁਣ ਨਵੀਂ ਤਾਂ ਆਉਂਦੀ ਨਹੀਂ ਹੈਗੀ, ਪੁਰਾਣੀ ਮਿਲਦੇ ਆ।
ਆਉਂਦੀ ਨਹੀਂ
ਪੁਰਾਣੀ ਹੈ।
ਪਰ ਚੀਜ਼ ਗੱਡੀ ਬਹੁਤ ਕੰਮ ਦੀ ਤੀ ਉਹ
ਆਲਟੋ ਆ ਤੇਰੀ
ਗੱਡੀ ਸ਼ਾਹ ਗੱਡੀ ਦੀ ਉਹ
ਸ਼ਾਹ ਗੱਡੀ ਦੀ।
ਗੱਡੀ ਮਸ਼ਹੂਰ ਹੋ ਰਹੀ ਹੈ ਪੂਰੀ, ਇਹ ਪੂਰੀ ਮਸ਼ਹੂਰ ਗੱਡੀ ਦੀ।
ਹਾਂ, ਪੂਰੀ ਮਸ਼ਹੂਰ ਗੱਡੀ ਹੋ ਲਈ ਇਹ।
ਐਵਰੇਜ ਵੀ ਹੈਗੀ, ਇਹ ਨਹੀਂ ਹੈਗੀ ਵੀ ਐਵਰੇਜ
ਐ ਬਹੁਤ।
ਯਾਰ ਗੱਡੀਆਂ ਆਪਣੇ ਆਪਣੇ ਟਾਈਮ ਵਿੱਚ ਸਾਰੀਆਂ ਮਸ਼ਹੂਰ ਤੀਆਂ।
ਨਹੀਂ ਇਹਦੀ।
ਪਹਿਲਾਂ ਦੂਜੀਆਂ ਦੀ ਜਿਹੜੀ ਟਾਕੀ 'ਚ ਖੁੱਲਦੀ ਸੀ, ਬੈਨ ਕਹਿੰਦੇ ਜਿਹੜੀ ਨੂੰ, ਜੰਨਾਂ ਨੂੰ ਜਾਇਆ ਕਰਦੇ ਤੇ ਰੀਬਨ
ਹਾਂ,
ਮੈਂ ਕਹਿੰਦਾ ਬੈਨ ਲਿਆ ਵੀ ਇਹ ਚ
ਲੱਗਦੇ ਤੇ ਉਹਨਾਂ ਪਰ।
ਲਾਈ ਸਾਰੀ ਵੈਨਾ ਕਰ ਲਿਆ
ਬੈਨ ਹੈ ਨਾ ਵਧੀਆ, ਆਪਣੇ ਕੱਖ ਰੱਖੇ ਵਿੱਚ, ਟੱਕੀ ਜੀ
ਹੈਂ, ਹਾਂ,
ਨਾ ਨਾ
ਖੋ ਕੇ ਚੱਲ।
ਨਾਲੇ ਭਰੀ ਸਿੱਧੀ ਕਰ ਦਿਆ ਕਰਨੀ ਟਾਕੀ ਖੁੱਲਦੀ ਹੋਈ।
ਜੇ ਕਿਸੇ ਦਾ ਵਿਆਹ ਦਾ ਵਿੱਚ ਸਾਰੀ ਵੈਨਾਂ ਹੀ ਆਉਣੀ ਚਾਹੀਦੀਆਂ।
ਹਾਂ,
ਜਿੱਕਣ ਹੁਣ ਕਹਿੰਦੇ ਕਾਲੇ ਰੰਗ ਦੀ ਚਾਹੀਦੀ ਆ ਦੂਜੀ ਜਿਹੜੀ ਆਹ ਸਕਾਰਪੀਓ ਕਾਲੇ ਰੰਗ ਦੀ ਚਾਹੀਦੀ, ਸਾਨੂੰ ਚਿੱਟੇ ਰੰਗ ਦੀ ਚਾਹੀਦੀਆਂ ਜ਼ਿਆਦਾ ਇਹ ਕਹੇ ਕਰਦੇ।
ਸਕਾਰਪੀਓ। ਹੂੰ, ਜਗ ਜਗੇ ਚਿੱਟੇ ਰੰਗ ਦੀਆਂ ਚਾਹੀਦੀਆਂ।
ਵੀ ਇੱਕਾਂ ਦੇਖ ਲਾ, ਉਹਨਾਂ ਪਰ ਰੀਬਨ ਲੱਗ ਕੇ ਜਾਇਆ ਕਰਦੇ, ਟਾਈਮ ਤਾਂ ਉਹਨਾਂ ਦਾ ਵੀ ਯਾਰ
ਰੀਵਨ
ਟਾਈਮ ਤਾਂ ਹਰੇਕ ਚੀਜ਼ ਟਾਈਮ ਨਾਲ ਹੀ
ਗਾਹਾਂ ਗਾਹਾਂ ਫਰਕ ਪਈ ਜਾਂਦਾ।
ਅਖਾੜੇ ਲਾਉਣਾ ਉੱਤੇ ਕੱਲਾ ਕਰਨਾ ਮਰੂਤੀਆਂ।
ਹਾਂ, ਵੀ ਸਾਲ ਕੁ ਬਾਅਦ ਮਾਡਲ ਬਦਲ ਦਿੰਦੇ ਆ
ਹਾਂ ਹਾਂ
ਹੁਣ ਤਾਂ ਗੱਡੀ ਬਹੁਤ ਹੋ ਗਈ।
ਗੱਡੀ ਦਾ। ਹੁਣ ਕਿਆ ਅੰਤ ਹੈ, ਹੁਣ ਤਾਂ ਹੈ ਮਹਿੰਗੀਆਂ ਡਿੱਗੀ ਜਾਂਦੀਆਂ ਨਾ ਹੀ ਮਹਿੰਗੀਆਂ।
ਬਾਈ। ਗੱਡੀਆਂ ਮਹਿੰਗੀਆਂ ਬਹੁਤ ਹੈ, ਮਹਿੰਗੀਆਂ ਗੱਡੀਆਂ ਬਹੁਤ ਹੈ। ਕਿਆ ਕੋਈ ਲੈ ਲੂਗਾ ਇੰਨੀ ਮਹਿੰਗੀ? ਜਿਹੜੇ ਦੋ ਦੋ ਕਰੋੜ ਕਰੋੜ ਰੁਪਏ ਦੀ ਗੱਡੀ ਹੈ, ਕਿਆ ਉਹਨਾਂ ਪਾਇਆ ਪਿਆ ਇਹੋ ਜਿਹਾ ਵੀ ਕਰੋੜ ਰੁਪਏ ਦੀ ਬਣਾਤੀ ਉਹ।
ਉਹ ਬਣਾਤੀ ਉਹ ਇੱਧਰ ਨਹੀਂ ਆਪਣੇ ਚੱਲਣ ਵਾਲੇ ਰੋਡ ਨਹੀਂ ਹੈਗੇ, ਉਹਨਾਂ ਰੋਡ ਚਾਹੀਦੇ ਆ, ਫੇਰ ਉਹ ਪਤਾ ਲੱਗਦਾ ਵੀ ਮਹਿੰਗੀ ਸਸਤੀ ਕਿਹੋ ਜਿਹੀ ਆ। ਸਮਝਿਆ? ਗੱਡੀ ਨੇ ਜਾਣਾ ਢਾਈ ਤਿੰਨ ਸੌ ਦੀ ਸਪੀਡ ਪਰ, ਉਹਨਾਂ ਨੇ
ਹੂੰ
ਸਪੀਡਾਂ ਗੱਡੀ ਨੇ ਵੱਧ ਵੱਧ ਹੈ।
ਫੀਚਰ ਹੁੰਦੇ ਵਿੱਚ ਵਿੱਚ ਫੀਚਰ ਹੁੰਦੇ ਆ।
ਬਹੁਤ ਤਰ੍ਹਾਂ ਦੀ ਗੱਡੀ ਬਾਈ ਦੇਖਣ ਵਾਲੇ ਆ।
ਸਪੀਡ ਤਾਂ ਗੱਡੀ ਦੀ ਉਹੀ ਆ, ਵਿੱਚ ਫੀਚਰ ਬਹੁਤ ਪਾ ਦਿੰਦੇ ਆ, ਬੁਲਟ ਪ੍ਰੂਫ ਕਰ ਦਿੰਦੇ ਆ ਗੱਡੀ ਨੂੰ।
ਹਾਂ, ਹੁਣ ਗੱਡੀ ਦਿਖਾਉਂਦੇ ਉਹ ਵੀ ਜਿੱਥੇ ਭੀੜ ਆ ਗਈ ਆ, ਉੱਪਰ ਚੱਕ ਹੋ ਜਾਂਦੀ, ਟਾਇਰ 'ਚ ਹੋਰ ਨਿਕਲਦਾ, ਸਾਈਡ 'ਚੋਂ ਨਿਕਲ ਜਾਂਦੀ ਹੈ, ਕੋਈ ਦੋ ਟਾਇਰਾਂ ਪਰ ਹੋ ਜਾਂਦੀ ਹੈ।
ਬਗਾਂ ਗਾਂ ਹੈ ਕੰਪਨੀਆਂ, ਕੰਪਨੀਆਂ ਨੇ ਛੱਡਣਾ ਨਹੀਂ ਪੈਸਾ ਦੁਨੀਆ ਪਾ।
ਹੈ ਬਸ ਫਿਰ ਉਹੀ ਤਾਂ ਚੀਜ਼ ਹੈ, ਪੈਸਾ ਕਿਸੇ ਪਾਸੋਂ ਛੱਡਣਾ। ਇੱਥੇ ਤੇ ਤੇਰੇ ਅੰਮ੍ਰਿਤਸਰ ਨੂੰ ਜਹਾਜ਼ ਪਰ ਚੰਡੀਗੜ੍ਹ ਤੇ ਕਹਿੰਦੇ ਨੌ ਹਜ਼ਾਰ ਪਰ ਸੱਤ ਹਜ਼ਾਰ ਤੋਂ ਹੁੰਦੀ ਤੀ, ਹੁਣ ਪੱਚੀ ਹਜ਼ਾਰ ਟਿਕਟ ਕਰੀ ਵੀ ਹੈ।
ਕਰੀ ਵੀ ਪੱਚੀ ਹੋ ਗਈ, ਪੱਚੀ ਹੋ ਗਈ ਕਹਿੰਦੇ।
ਫੇਰ ਕਾਹਦੇ ਕਰੀ ਵੀ ਹੈ ਬਾਈ? ਚੀਜ਼ਾਂ ਕਿਸਾਨ ਧਰਨਾ ਲੱਗਿਆ ਵਾ, ਇਹਦੇ ਕਰਕੇ ਸਾਰੇ ਚੀਜ਼ਾਂ ਉਧਰ ਫਲੈਟਾਂ ਮਹਿੰਗੀਆਂ ਕਰਤੀਆਂ। ਪਹਿਲਾਂ ਕਰੋਨਾ ਦਾ ਪਹਿਲਾਂ ਉਹੀ ਬਾਹਰ ਦੀਆਂ ਟਿਕਟਾਂ ਦੇ ਜਿਹੜੀਆਂ ਚਾਲੀ ਪੰਤਾਲੀ ਹਜ਼ਾਰ ਤੱਕ ਦੀਆਂ ਜਾਣ ਆਉਣ ਤੇ ਹੋ ਜਾਂਦੀਆਂ ਪੰਜਾਹ ਹਜ਼ਾਰ ਤੱਕ ਦਾ ਵੱਧ ਤੋਂ ਵੱਧ।
ਸਾਰੇ ਪਾਸੇ ਫਰਕ ਤਾਂ ਫਰਕ ਤਾਂ ਪੈਂਦਾ ਹੀ ਹੈ ਯਾਰ। ਹੋਰ
ਕਰੋਨਾ ਵਿੱਚ ਦੇਖ ਲੈ ਡੇਢ ਲੱਖ ਦੋ ਲੱਖ ਤੱਕ ਪਹੁੰਚ ਗਈ, ਮੁੜ ਕੇ ਰੇਟ ਘਟੇ ਹੀ ਨਹੀਂ ਹੈਗਾ, ਉੱਥੇ ਚੱਲ ਕੇ ਹੁਣ ਹੋਰ ਵਧਾਤੀਆਂ।
ਘਟਣਾ ਹੀ ਨਹੀਂ ਹੁਣ। ਹੂੰ ਅੱਛੇ ਦਿਨ ਆਏ ਵੇ ਆ,
ਹੂੰ
ਅੱਛੇ ਦਿਨ ਆਏ ਵੇ ਆ,
ਅੱਛੇ ਦਿਨ ਇਹਦੇ ਫੇਰ ਆ ਜਾਣੇ ਆ।
ਅੱਛੇ ਦਿਨ ਆ ਜਾਣੇ, ਅੱਛੇ ਦਿਨ ਹੈ।
ਹੂੰ ਵੀ ਚੱਲ ਚੱਲੀ ਜਾਣਾ।
ਚਲੋ ਭਾਈ, ਆ
ਰੰਗ ਆਹ ਪਹਿਲਾਂ ਪ੍ਰੈਮ ਮਾਰਿਆ ਤਾਂ ਪਹਿਲਾਂ
ਉਹਨੂੰ ਪਰੰਪਰਾ ਵੱਜਿਆ ਵਜਾ ਇੱਕ ਨੂੰ ਇੱਕ ਨੂੰ ਕਰ ਗਏ ਤੇ ਕੰਮ ਫੜਿਆ ਪਿਆ ਇਹਨਾਂ ਨੇ ਜ਼ਿਆਦਾ, ਕਹਿੰਦਾ ਸਾਡੇ ਪਾ ਹੈ ਦਿਹਾੜੀ ਪਰ ਹੈ ਇੱਧਰ ਵੀ ਵਿੱਚ ਨੂੰ ਆਪਣਾ ਛੁੱਟੀ ਦੇ ਟਾਈਮ, ਲੰਚ ਦੇ ਟਾਈਮ ਇੱਥੇ ਦੋ ਮਾਰ
ਪਹਿਲਾਂ ਪ੍ਰਾਈਮਰ ਮਾਰੇ ਤੇ ਲੰਚ ਟਾਈਮ ਕਰ ਜਾਂਦੇ ਕੰਮ, ਬਾ ਹੋ ਗਿਆ ਹੁਣ।
ਸ਼ਾਹ ਸ਼ਾਹ ਕਾਲਾ।
ਹੂੰ ਸ਼ਾਹ ਗਾਲਾ।
ਸ਼ਾਹ ਕਾਲਾ, ਕਾਲਾ ਸ਼ਾਹ ਕਾਲਾ ਕਾਹਦਾ
ਉੱਥੇ ਫਿਰ ਕਿਆ ਫੈਸਲਾ ਹੋਣਾ ਤੁਹਾਡਾ ਪਾਣੀ ਦਾ, ਵੀ ਪਾਣੀ ਲਾਉਣਾ ਕਿ ਨਹੀਂ ਲਾਉਣਾ ਉੱਥੇ?
ਫਿਰ ਤੈਨੂੰ ਪਤਾ ਫਿਰ ਮੰਨ ਕੇ ਚੱਲ ਵੀ ਪੰਮਾ ਗਿਆ ਫਿਰ ਜਿਹਨੂੰ ਫੋਨ ਕਰੇ ਤੇ ਇਹਨੇ।
ਹਾਂ ਹੂੰ
ਹੂੰ
ਪੰਮਾ ਕਹਿੰਦਾ ਫਿਰ ਮੈਂ ਕਿਹਾ ਕਿਸੇ ਨੂੰ ਵੀ ਭਾਈ ਲੱਡੂ ਬੱਟ ਹੁੰਦਾ ਗਿੱਲ ਹੈਗੀ ਐ।
ਹੂੰ
ਪੰਮੇ ਨੇ ਕਹਿਤਾ, ਕਹਿੰਦਾ ਥੋੜੀ ਗਿੱਲ ਆ। ਮੈਂ ਹੁਣ ਹੁਣ ਮਨ ਖੜ ਗਿਆ,
ਉਹ ਸੁਹਾਗਾ ਮਾਰਿਆ, ਗਿੱਲ ਤਾਂ ਚੜ੍ਹਦੇ ਨਹੀਂ ਹੋਰ, ਗਿੱਲ ਤਾਂ ਬਹੁਤ ਰਿਹਾ,
ਬਹੁਤ ਗਿੱਲ ਆ ਰਾਜੇ, ਉਈਓ ਕਹੀ ਜਾਂਦਾ ਹੁਣ ਮਾੜੀ ਮੋਟੀ ਯਾਰ ਬਾਈ ਤੇ ਤੈਨੂੰ ਚਿੱਟਾ ਚਮਕਣਾ ਹੀ ਆ ਉਹ।
ਗਿੱਲ ਬਹੁਤ ਹੈ।
ਗਿੱਲ ਤਾਂ ਦੇਖੀ ਆ ਪਰਸੋਂ ਚੌਥ ਨੂੰ ਚੜਾ ਦੇਣੇ।
ਉੱਪਰ ਹੀ ਪਰਤ ਆਏ ਫੂਕੇ ਹੋਣੀ ਉਹ ਤਾਂ ਯਾਰ, ਗਿੱਲ
ਹਾਂ,
ਹਾਂ ਉਹ ਤਾਂ ਸੁੱਕ ਹੁਣ ਸੁਹਾਗਾ ਮਾਰਿਆ ਤੈਨੂੰ ਉੱਪਰ ਫਿਰ ਸੁੱਕੀ ਦਿਖਣੀ ਆ ਉਹ।
ਤਾਂ ਹੇਠਾਂ ਚਾਹੀਦੀ ਆ।
ਤਵੀਆਂ ਅਗਲੇ ਪਾਸੇ ਤੱਕ ਫਾਲਾਂ ਬਾਅਦ ਨਾ ਫਾਲੇ ਦਾ ਗਿੱਲ ਕੱਢ ਦਿੰਦੇ ਆ।
ਫਾਲਿਆ ਨਾ ਬਾਤ ਤਾਂ ਫਾਲਿਆ ਬਾਹ ਕੇ ਤੀਰਾ ਵਾਰ ਤੀਰਾ ਸੁਹਾਗਾ ਛੱਡਿਆ ਪਿਆ ਹੁਣ।
ਹੂੰ
ਹੁਣ ਜਦੋਂ ਭਈਆ ਆਏ ਉਦੋਂ ਹੀ ਛੇੜਨਾ ਬਸ।
ਬਸ ਬਸ ਠੀਕ ਹੈ।
ਉਧਰ ਭਈਏ ਬੀਜ ਘੜਨ ਲੱਗ ਗਏ, ਉੱਧਰ ਖੇਤ ਤਿਆਰ ਕਰ ਦੇਣੇ ਭਈਏ ਨਾਲ ਨਾਲ ਕੱਲ ਪਰਸੋਂ ਨੂੰ ਕਹਿੰਦੇ ਆਹੀ ਬੀਜੂਗੇ ਹੁਣ।
ਕਦ ਆਉਂਦੇ ਭਾਈਏ? ਪਰਸੋਂ ਤਾਂ ਤੁਹਾਡੇ ਗਿੱਲ ਨੂੰ ਚੜਾ ਦੇਣੀ ਆ ਹੋਰ
ਕਿਨੇ
ਮੀਂਹ ਨੇ
ਮੀਂਹ ਨੇ।
ਚਚੜਾ ਉੱਥੇ ਫਰਕ ਨਹੀਂ ਹੈਗਾ, ਮਾੜੇ
ਹਾਂ, ਕਾਹਦਾ ਦਾ
ਪਰਸੋਂ ਦਾ ਮੀਂਹ ਆ, ਮਾੜਾ ਮੋਟੇ ਮੀਂਹ ਆ, ਜ਼ਿਆਦਾ
ਮੋਟੇ ਮੀਂਹ ਦਾ ਫਰਕ ਨਹੀਂ ਉੱਥੇ।
ਹੈ ਮੀਂਹ ਤਿੰਨ ਦਿਨ ਅੱਗੇ
ਨਹੀਂ, ਮਾੜਾ ਮੋਟੇ ਜ਼ਿਆਦਾ ਚਾਲੀ ਚਾਲੀ ਪਰਸੈਂਟ ਰੱਖਿਆ ਵਾ।
ਆ ਚਾਲੀ ਪਰਸੈਂਟ।
ਬਾਕੀ ਇਹਦਾ ਪਤਾ ਕੋਈ ਨਹੀਂ, ਇਹ ਪੈਣ ਲੱਗ ਗਿਆ ਹਟਣਾ ਨਹੀਂ, ਨਹੀਂ ਪਿਆ ਤਾਂ
ਚੱਲ ਉੱਥੇ ਰਾਜੇ ਫਰਕ ਨਹੀਂ ਹੈਗਾ ਬਾਈ,
ਹਾਂ,
ਨਹੀਂ ਪੈਣਾ,
ਜੇ ਪੈ ਜਾਵੇ ਵਧੀਆ
ਇੱਕ ਜਿਹੜਾ ਪਿੱਛੇ ਮੀਂਹ ਪਿਆ ਤਾਂ ਸਰੋਂ ਮਾਰਿਆ ਜਿਹਨੇ ਸਾਡੀ, ਉਹ ਪੰਜਾਹ ਪਰਸੈਂਟ ਦਾ ਦੇਖ ਲਾ ਹੁਣ ਤੂੰ ਕਿਆ ਹਾਲ ਦਾ।
ਉਹਦਾ ਕੁਛ ਨਹੀਂ ਪਤਾ, ਪੈ ਵੀ ਸਕਦਾ ਨਹੀਂ ਪੈ ਸਕਦਾ।
ਹਾਂ, ਪੈ ਵੀ ਸਕਦਾ ਉਹੀ ਤਾਂ। ਹੁਣ ਪਾਣੀ ਲੱਗ ਗਏ ਸਾਰੀਆਂ ਕਣਕਾਂ ਨੂੰ, ਪਊਗਾ ਜ਼ਰੂਰ ਪੱਕਾ ਦਾ ਤਾਂ।
ਹੂੰ ਹੁਣ ਮਾਰ ਮਾਰ ਮਾਰਨਾ ਆਊਗਾ ਹੈ।
ਹਾਂ, ਆਊਗਾ ਕੋਈ ਨਾ ਕਰਨੇ।
ਆਉਣਾ ਹੀ ਆਉਣਾ ਬਾਈ।
ਟਾਈਮ ਨਾਲ ਆਉਣਾ ਹੀ ਆਉਣਾ ਹੈ।
ਉਹ ਟਾਈਮ ਹੀ ਤੇ ਪਹਿਲਾਂ ਵੀ ਆ ਜਾਂਦਾ ਦਸ ਦਿਨ ਹੋਰ ਤਾਂ ਲੱਗ ਹੀ ਗਿਆ ਹੁਣ ਤੱਕ।
ਲਾ ਲਾ।
ਜੇ ਅਸੀਂ ਉਹ ਪਹਿਲਾਂ ਮੀਂਹ ਨੂੰ ਉਡੀਕਦੇ ਤੇ ਅਸੀਂ ਕਹਿੰਦੇ ਪਹਿਲੇ ਵੀ ਸਰ ਜੂਗਾ, ਜੇ ਨਾ ਪਿਆ ਤਾਂ ਕਣਕਾਂ ਨੂੰ ਪਾਣੀ ਲਾਉਣ ਲੱਗੇ ਕੋ ਹੁਣੇ ਆਉਣਾ।
ਹੂੰ, ਹੁਣੀ ਆਉਣਾ ਇਹਨੇ।
ਜਿਹੜੀਆਂ ਕਣਕਾਂ ਨਿਸਰੀਆਂ ਵਾ ਨਾ, ਹੁਣ ਦਾਣਾ ਪੈਣ ਲੱਗ ਗਿਆ ਉਹਨਾਂ ਨੂੰ, ਉਹ ਦਾਣੇ ਨੂੰ ਫਰਕ ਪਊ।
ਉਧਰ ਮੈਨੂੰ ਇੰਜਣ ਵੀ ਲਿਆਉਣਾ ਪੈਣਾ ਹੁਣ ਮਿਸਤਰੀ ਦਾ।
ਹਾਂ,
ਮੈਨੂੰ ਪਤਾ ਜੇ ਮੀਂਹ ਪੈ ਗਿਆ ਪਾਣੀ ਮੇਰੀ ਕਣਕ ਦਾ ਨਿਕਲਣੀ ਨਿਕਲਣਾ ਇਹਦਾ ਇਹਦਾ
ਕਿਹੜੀ ਦਾ ਐਸਾ?
ਹੂੰ।
ਹਾਂ ਪੱਕਾ।
ਪਰ ਨੂੰ ਨਿਕਲਦਾ ਨਹੀਂ ਪਰਲੀ ਸਾਈਡ ਨੂੰ, ਕਾਮੇ ਵੱਲ ਉਧਰ ਨੂੰ
ਕਿੱਧਰ ਨੂੰ? ਉਧਰ ਨੂੰ ਕਿੱਥੇ ਨਿਕਲਣਾ ਪਾਣੀ?
ਉਧਰ ਨੂੰ ਵੀ ਫੇਰ ਗਾਹਾਂ ਕਣਕ ਵਿੱਚ ਕੱਢਣਾ ਪੈਂਦਾ, ਉਹ ਤਾਂ ਗੈਸ ਲੱਗਦੀ ਨਿਕਲ ਜਾਵੇ ਫੇਰ ਤਾਂ
ਨਿਕਲਦਾ
ਜਾਂ ਕੋਈ ਨਹੀਂ, ਹੁਣ ਤਾਂ ਕਰ ਦੇਣਾ ਇਲਾਜ ਆਪਾਂ ਨੇ ਇਹਦਾ।
ਨਿਕਲ। ਹੁਣ ਤਾਂ ਹੈਗਾ ਇਲਾਜ, ਪੈਪ ਲਿਆ ਕੇ ਰੱਖ ਹੁਣ।
ਹੁਣ ਇਲਾਜ ਹੈਗਾ, ਸਮਾਨ ਲੱਗਣਾ ਦੋ ਢਾਈ ਤਿੰਨ ਹਜ਼ਾਰ ਰੁਪਇਆ ਲੱਗਣਾ ਉਹਦੇ ਪਰ, ਉਹ ਕਰਾ ਕੇ ਲਿਆਉਣਾ ਉਹਨੂੰ ਹੁਣ ਤਿੰਨ ਹਜ਼ਾਰ ਰੁਪਇਆ ਲਾ ਕੇ।
ਹਾਂ,
ਪੰਪ ਪੰਪ
ਹਾਂ, ਫਿਰ ਇੱਥੇ ਟੋਆ ਪੱਟ ਕੇ ਇੱਥੇ ਤੇ ਪਾਣੀ ਚੱਲ ਉਹਦੇ 'ਚ ਨਾਲੇ 'ਚ, ਠੀਕ ਨਹੀਂ?
ਨਾਲੇ ਠੀਕ ਹੈ,
ਹੋਰ ਕਿਆ
ਪੈਪ ਲਿਆ ਕੇ ਰੱਖ। ਪੈਪ ਮਿਲਣੀ, ਪੈਪ ਮਿਲਣੀ ਕਿੰਨਾ ਹੈ?
ਪੈਪ ਹੈਗਾ ਬਾਈ, ਉਦਣੇ ਲਿਆਉਣਾ ਬਸ ਸਭ ਕੁਛ। ਕਿੱਲੇ ਦਾ ਪੈਪ ਲਿਆਉਣਾ ਬਸ, ਇੱਕ ਕਿੱਲੇ ਦਾ ਪੈਪ, ਬਾਕੀ ਦੂਆ ਸਮਾਨ ਜਿਹੜਾ ਲੋਹੇ ਦਾ ਲੱਗਣਾ ਉਹ ਲਵਾ ਲਿਆਉਣਾ ਉਹਨੂੰ।
ਹਾਂ,
ਚੱਲ ਫਿਰ ਜਦੇ ਮਨਾ ਮਾਰ ਹੈਂਡਲ, ਮਾਰ ਹੈਂਡਲ ਜਾਂ ਚੱਲ ਪਾਣੀ ਬਾਹਰ, ਹੈ ਕਿ ਨਹੀਂ?
ਅੱਛਾ, ਚਲੋ ਠੀਕ ਹੈ।
ਪਾਣੀ ਖਾਂਦੀ ਨਹੀਂ ਯਾਰ ਇਹ, ਪਲਾਓ ਵੱਜਣੇ ਵਾਲੇ ਆ ਹੁਣ ਇੱਥੇ ਤਵਾਈ ਹੁੰਦੀ ਆ ਬਹੁਤ।
ਵਾਹ, ਹੋਈ ਤੇ ਪਲਾਓ ਵੱਜਣ ਵਾਲੇ ਤੇਰੇ, ਪਲਾਓ ਵੱਜਣ ਵਾਲੇ। ਇਹ ਆਪਣੀ ਧਰਤੀ ਹੋਰ ਸਾਰੀ ਕੋਈ ਨਹੀਂ ਖਾਂਦੀ ਹੈਗੀ।
ਕੋਈ ਵੀ ਆ ਯਾਰ ਰੂਟਾਵੀਟਰ ਸੈੱਟ ਕਰਦਾ ਥੱਲੇ, ਜੈਕ ਬਣਾਉਂਦਾ ਉਹਦਾ।
ਹਾਂ, ਰੂਟਾ ਵੀਟਰ ਸੈੱਟ ਕਰਨਾ
ਇਹਦਾ ਦੋ ਤਿੰਨ ਸਾਲ ਬਾਅਦ ਲਾਜ਼ਮੀ ਆ ਬਟਾਵੇਂ, ਧਰਤੀ ਪਾਣੀ ਪੀਣ ਲੱਗ ਜਾਂਦੀ ਆ।
ਬਣ ਪਲਟਾਵੇਂ ਲਾਜ਼ਮੀ ਯਾਰ, ਕਿਤੇ ਥੋੜੇ ਕਿਹੜੇ ਉੱਥੇ ਘਸਾ ਦੇਣੀ ਜਗ੍ਹਾ ਥੱਲੇ ਐਨ ਸੈੱਟ ਬਣਾ ਦੇਣਾ।
ਲਾਹੌਰ। ਹਾਂ
ਨਾਲੇ ਇੱਥੇ ਤਾਂ ਬਾਹੀ ਬਹੁਤ ਹੋਈ ਵੀ ਹੈ, ਰੂਟਾ ਬੀਟਰ ਨਾਲ ਬਣਾਈ ਵੀ ਐਨ ਇਹ।
ਯਾਰ, ਅੱਗੇ ਸੇਮਾ ਕਦੇ ਚੜਦੀਆਂ ਤੀਆਂ,
ਹਾਂ,
ਸੇਮਾ ਚੜਦੀ ਤੇ ਬਲਦਾਂ ਦੀ ਬਾਹੀ ਤੀ, ਸਮਝਿਆ?
ਬਹਾਈ ਦੀ ਹੂੰ
ਬਲਦਾਂ ਦੀ ਬਾਹੀ ਤੀ, ਉਹ ਆਪੇ ਪਾਣੀ ਥੱਲੇ ਜ਼ਮੀਨ ਖਾਂਦੀ ਤੀ ਥੱਲੇ, ਉਹ ਸੇਮਾ ਆਪੇ ਚੜਦੀਆਂ ਤੀਆਂ।
ਖਾਂਦੀ ਦੀ ਥੱਲੇ ਦਾ ਹੋਈ ਪਾਣੀ ਆਵੇ ਫੇਰ ਉੱਪਰ ਇਹਦਾ ਚੜ੍ਹਦੀ ਨਹੀਂ,
ਹੁਣ ਸੇਮ ਕਾਹਤੇ ਨਹੀਂ ਚੜਦੀ? ਉਹ ਜੈਕ ਦਾ ਬਣਿਆ ਪਿਆ ਥੱਲੇ
ਜਿਹੜਾ ਉੱਪਰ ਦੇ ਪਾਣੀ ਪੈ ਥੱਲੇ ਨਹੀਂ ਜਾਂਦਾ ਹੈਗਾ।
ਬਸ। ਇੱਕ ਰੇਸਲੀ ਜ਼ਮੀਨ ਕੁਛ ਕਹਿ ਲਾ ਵੀ ਪਾਣੀ ਪੀ ਜਾਂਦੀ ਆ। ਆ ਹੁਣ ਆਪਣੇ ਆਹ ਏਰੀਆ ਕਿੱਥੇ ਪਾਣੀ ਪੀ ਲੂਗਾ?
ਹੂੰ ਪਰ ਇਸ ਲਈ ਤੇ ਵੀ ਹੁਣ ਗਾਹਾਂ ਤਸਵੀਰ ਬਦਲਦੀ ਜਾਈ ਜਾਂਦੀ, ਜਾਗੋ ਰੇਹ ਪੱਤ ਵੱਧ ਪਈ ਜਾਂਦਾ।
ਬਾ ਉਹ ਰੇਹ ਪੱਤ ਗਲੀ ਜਾਂਦਾ, ਜ਼ਮੀਨਾਂ ਕਾਲੀਆਂ ਹੋ ਕਾਲੀਆਂ ਹੋ ਗਈਆਂ, ਬਹੁਤ ਫਰਕ ਪੈਂਦਾ।
ਹਾਂ, ਕਾਲੀਆਂ ਹੋਈਆਂ ਪਏ ਜ਼ਮੀਨ ਦਾ ਬਹੁਤ ਫਰਕ ਪੈਂਦਾ ਜਾਂਦਾ। ਅੱਗੇ ਅਸੀਂ ਦੇਖਦੇ ਤੇ ਵੀ ਇਹ ਰੇਸਲੀਆਂ ਸਾਡੀਆਂ ਇੱਥੇ ਜੰਗਲ ਵਾਲਾ ਕੰਮ ਹੋਇਆ
ਪਰ ਟਾਈਮ ਲੱਗਿਆ ਮਾਨ ਸਾਹਿਬ ਜਦੋਂ
ਹੁਣ ਜਿਹੜਾ ਅਸੀਂ ਪਰਾਲੀ ਰਾਜੇ
ਹੈ।
ਪਰ ਟਾਈਮ ਮੈਂ ਮਾਰਨ ਲੱਗਿਆ ਹੋਇਆ।
ਸਾਹਿਬਜੋਤ ਪਟਾਵੇਂ
ਹੂੰ
ਵਧੀਆ ਚਾਹੀਦਾ ਪਲਟਾਵੇਂ ਯਾਰ।
ਚੱਲਦੇ ਨੇ, ਪਟਾਵੇਂ ਚਾਹੀਦੇ ਆ ਯਾਰ, ਪਟਾਵੇਂ ਲਾਜ਼ਮੀ ਆ।
ਹੂੰ ਵਧੀਆ, ਉਹਨੇ ਪਹਿਲਾਂ ਤਵੀਆਂ ਗੱਲ ਪਾ ਕੇ ਆਇਆ ਉਹ ਦੂਰ, ਮੈਂ ਕਹਿੰਦਾ ਪਹਿਲੇ ਹੀ ਪਲਟਾਵੇ ਮਾਰ ਦਿੰਦਾ।
ਨਹੀਂ ਬਾਈ ਦੀ ਲੋਟ ਆਉਣੀ ਤੇ ਉਹ ਫੇਰ ਤਾਂ ਉਹਨੇ ਟੀਮਾਂ ਛੇੜ ਕੇ ਐਂ ਕਰਦੇ ਤੇ ਪੁੱਠੀਆਂ ਸਿੱਧੀਆਂ ਜਾਂ ਕੱਖ
ਹਾਂ, ਅੱਛਾ,
ਹੂੰ
ਕੁੱਖ ਜਾਂ ਹੁਣ ਬਰੀਕ ਹੋ ਗਿਆ ਇੰਨੇ ਮਾ ਤਵੀਆਂ ਨਾਲ।
ਉਹ ਕੱਖ ਤਾਂ ਫਿਰ ਉਹਨੂੰ ਥੱਲੇ ਦੱਬ ਦੇਣਾ ਤਾ ਜਿਹੜਾ ਚੱਕ ਹੋਣਾ ਤਾ ਉੱਪਰ ਦੇ।
ਚੱਲ ਹੁਣ ਠੀਕ ਆ, ਸਮਾਂ ਤੇ ਬਾਹ ਕੇ ਵੱਜ ਜੂਗਾ ਸਵਾਰ ਕੇ ਐਨ।
ਹਾਂ, ਇਹਦੇ
ਆ ਦੋ ਵਾਲਾ ਪਤਾ ਨਹੀਂ ਤਿੰਨ ਵਾਲਾ ਮਾਰਦਾ ਇਹ,
ਤੇ ਨਾਲ
ਪਤਾ ਨਹੀਂ ਕਿ
ਤਿੰਨ ਵਾਲਾ ਠੀਕ ਹੈ।
ਚੱਲਦਾ ਠੀਕ, ਇਹਦੇ ਮੁਰਲੇ
ਹੂੰ ਚੱਲਦਾ
ਟਰੈਕਟਰ ਦਾ ਪੰਪ ਪੰਪ ਕਰਾਇਆ ਹੋਇਆ ਹੁਣੀ ਨੇ।
ਟਾਇਰ ਤਾਂ ਨਹੀਂ ਖਰਾਬ ਕਰਦੇ?
ਨਹੀਂ, ਉਹ ਕੀ ਕਰਨਾ ਖਰਾਬ।
ਨਹੀਂ, ਮੁਰਲੇ ਟਾਇਰ ਬੜੇ ਪਏ ਮਾ ਸੈੱਟ ਨਹੀਂ ਚਲਾਈ ਜਾਂਦੇ ਕਈ ਵਾਰ।
ਇਹਦਾ ਕੋਈ ਚੱਕਰ ਨਹੀਂ, ਦੂਜੇ ਚੱਕਰ ਪੈਂਦਾ ਜਿਹੜਾ ਆਪਣੇ ਆ ਜਿਹੜਾ ਗੰਨੇ ਨੂੰ ਕੱਢਣੇ ਹੁੰਦੇ ਆ।
ਅੱਛਾ ਅੱਛਾ,
ਇਹਦਾ ਕੋਈ ਚੱਕਰ ਨਹੀਂ, ਇਹਦਾ ਖੁੱਲਾ ਤਾਂ ਹੈਗਾ, ਐਡਾ ਬੜਾ ਬੜਾ ਖੋਲਿਆ ਵਾ ਥੱਲੇ।
ਚੱਲ ਇਹਨੂੰ ਤਾਂ ਕੋਈ ਫਰਕ ਨਹੀਂ ਹੈਗਾ, ਗੰਨੇ ਦੇ ਸਾਈਡ ਢਾਈ ਜਾਂਦਾ ਫਿਰ ਇਹ, ਜਦੋਂ ਕੰਡੇ 'ਤੇ ਚੱਲਦਾ ਉਹ ਸਾਈਡ ਢਾਈ ਜਾਂਦਾ।
ਹਾਂ, ਗੰਨੇ ਸੱਟ ਆਈ ਜਾਂਦਾ।
ਉਹਦਾ ਇੰਨਾ ਦਾ ਚੌੜ ਦਾ ਟਾਇਰ ਪਿਛਲਾ ਹੁੰਦਾ,
ਜਾਂ ਫਿਰ ਚਾਰ ਪੰਜ ਸਾਈਡਾਂ ਵਾਲਾ ਹੀ ਹੋਵੇ ਪਿੱਛੇ ਫਾਲੇ।
ਬਾਹਰ ਦੇ ਨਾਲ ਟਾਇਰ ਪਿਛਲਾ ਐਡਾ ਹੁੰਦਾ ਜਿੱਡਾ ਇਹ ਚੌੜਾ ਇਹ ਆ।
ਖਿੱਚਣਾ ਵੀ ਫਿਰ ਉਹ ਪੰਜ ਛੇ ਵਾਲਾ।
ਉਹ ਫਾਲਿਆਂ ਨੂੰ ਚੱਕਰ ਨਹੀਂ ਜਾਂਦਾ ਯਾਰ, ਗੰਨੇ ਦੇ ਨੂੰ।
ਗੰਨੇ ਦੇ ਫਾਲੇ ਤਾਂ ਠੀਕ ਹੈ, ਮੈਂ ਕਿਤੇ ਆਹ ਕਹਿੰਦਾ ਪਲਾਓ,
ਗੰਨੇ ਦੇ ਫਾਲਿਆਂ ਨੂੰ ਕਹਿੰਦਾ ਮੈਂ, ਗੰਨੇ ਦੇ ਫਾਲਿਆਂ ਨੂੰ ਚੱਕਰ ਨਹੀਂ ਹੈਗਾ ਵੀ ਚੌੜੇ ਟਾਇਰਾਂ ਦੇ ਜੇ ਪੰਜ ਹੋਣ ਪਿੱਛੇ।
ਉਹ ਉਹਨੂੰ ਤਾਂ ਫਿਰ ਚੱਕਰ ਨਹੀਂ ਹੈਗਾ ਭਲਾ, ਉਹਦਾ ਬਾਹਰ ਚੱਲ ਪੈਣਾ।
ਹਾਂ, ਜੇ ਹੁਣ ਤਿੰਨ ਵਾਲਾ ਪਾ ਲਿਆ ਫਿਰ ਉਹਨੇ ਢਾਉਣਾ ਹੀ ਢਾਉਣਾ।
ਉਹ ਤਾਂ ਫਿਰ ਜਦੋਂ ਇੱਕ ਜਾਂ ਇੱਕ ਟਾਇਰ ਗਿਰਨਾ ਲੈਣ ਚ ਫਿਰ ਤਾਂ ਚੱਕਰ ਪੈਣਾ ਹੀ ਆ।
ਹਾਂ
ਪੰਜ ਦਾ ਤਾਂ ਬਾਹਰ ਚੱਲਦਾ।
ਪੰਜ ਦਾ ਚੱਕਰ ਨਹੀਂ ਪੈਂਦਾ ਟਰੈਕਟਰ ਸੈਂਟਰ ਚ, ਚੱਕਰ
ਟਰੈਕਟਰ, ਹਾਂ
ਹਾਂ
ਹੈ ਨਹੀਂ ਉਹ ਤਾਂ ਕੋਈ, ਉਹਦਾ ਖੁੱਲਾ ਕੰਮ ਹੈ।
ਇਹਦਾ ਸੈਂਟਰ
ਹਾਂ, ਇਹਦਾ ਫਰਕ ਹੈ।
ਪੰਜ ਹੈਗੇ ਕੋਲ ਫਾਲੇ
ਕਿਆ ਉਹ ਗੰਨੇ ਬੀਜਣ ਵਾਲਾ ਕਹਿੰਦਾ ਮੈਂ।
ਗੰਨੇ ਬੀਜਣ ਲੱਗਾ।
ਵੀ ਹੈਗੇ ਪੰਜ
ਹਾਂ
ਹਾਂ ਹੈਗੇ ਚਾਰ ਪੰਜ ਛੇ ਵੀ ਹੈਗੇ ਆ, ਹੈਗੇ ਆ।
ਕਿੱਥੇ ਆ? ਉਹ ਤਾਂ ਹੈਗੇ ਆ, ਉਹ ਤਾਂ ਬਹੁਤ ਕੁਛ ਦੁਨੀਆ 'ਚ।
ਆ ਜੱਗੇ ਕੋਲੇ ਪੰਜ, ਮੈਂ ਕਹਿੰਦਾ ਚਾਰ ਹੈ। ਜੱਗੇ ਕੋਲ ਚਾਰ ਹੈ,
ਕਿਹੜੇ ਕੋਲ? ਜੱਗੇ ਕੋਲ ਚਾਰ ਹੈ।
ਤੁਹਾਡੇ ਕਿੱਥੇ ਆ?
ਆ ਜੱਗੇ ਕੋਲ ਚਾਰ ਹੈ, ਚਾਰੇ ਉਹਦੇ ਬਾ ਚਾਰ ਵੀ ਸੈੱਟ ਚੱਲਦੇ ਆ ਨਾ।
ਚਾਰ, ਹਾਂ ਉੱਥੇ ਵੀ ਠੀਕ ਆ, ਚਾਰ ਹੈਗੇ ਵਾ।
ਚਾਰ ਹੈ,
ਤਲ ਚੱਲਦਾ ਨਾ, ਖੁੱਲਾ ਚੱਲਦਾ ਹੈ ਨਾ, ਉਹਦੇ ਸਿਆੜ ਵੀ
ਹੂੰ
ਚਾਰ ਦਾ ਸੱਤ ਹੈ।
ਬਾਹਰ ਰੱਖਣਾ ਪੈਂਦਾ ਹੈ ਨਾ।
ਚਾਰ ਜਿਕਣਾ ਹੁਣ ਰਾਜੀ ਦਾ ਕੰਮ ਹੈ, ਇਹਨਾਂ ਕੋਲ ਪੰਜ ਪੰਜ ਹੋਣਗੇ। ਟਰੈਕਟਰ ਬੜੇ ਇਹਨਾਂ ਕੋਲ, ਫੋਰ ਬਾਈ ਫੋਰ ਹੈ।
ਇਹਨਾਂ ਬਾਬਾ ਜੀ ਨਾਲ ਵੱਧ ਹੈ
ਫਾਲੇ ਬਣਾਉਣੇ ਦੇ ਕਿੱਥੇ ਗਈ ਉਹ?
ਯਾਰ। ਹਸਬੀਰ ਅਗਲਾ ਹਸਬੀਰ ਇੱਕ ਦੋ ਨੂੰ ਪੁੱਛ ਲਿਆ ਇਹਨਾਂ ਨੇ, ਹਸਬੀਰ ਨੇ ਕਹਿੰਦਾ ਵੀ ਯਾਰ ਵੀ ਹਿੱਸਾ ਪਾ ਲਓ ਨਾਲ, ਆਪਾਂ ਨੇ ਸਭ ਨੇ ਬੀਜਣਾ, ਕੋਈ ਨਹੀਂ ਮੰਨਦਾ ਹੈਗਾ।
ਹੂੰ ਹੂੰ
ਆਓ ਫਿਰ ਕਹਿੰਦਾ ਜੇ ਹਿੱਸਾ ਪੈ ਜਾਵੇ ਤਾਂ ਨਵੇਂ ਲਿਆਉਂਗੇ।
ਨਾ ਨਵੇਂ ਨਹੀਂ ਹੁਣ ਫਾਲੇ ਤਾਂ ਹੁਣ
ਨਵੇਂ ਕਾਹਨੂੰ ਸਭ ਕੁ ਪਿਆ।
ਇੱਥੇ ਕਹਿੰਦਾ ਮੈਂ, ਕਹਿੰਦਾ ਨਵੇਂ ਲਿਆਉਂਗਾ।
ਵੀ ਨਵੇਂ ਹੀ ਆਉਣੇ ਆ, ਵੀ ਜਗਾੜ ਪਿਆ ਭਾਈ, ਫਾਲੇ ਆਉਣੇ ਆ ਪੰਜ ਦਸ ਹਜ਼ਾਰ ਦੇ, ਵੀ ਹਿੱਸਾ ਪਾ ਲਓ ਨਾਲ, ਵੀ ਦੋ ਦੋ ਢਾਈ ਢਾਈ ਹਜ਼ਾਰ ਆਉਣਾ, ਬੀਜਣਾ ਸਾਰਿਆਂ ਨੇ ਹੀ ਹੈ,
ਹੂੰ
ਹੂੰ
ਕੋਈ ਨਹੀਂ ਮੰਨਦਾ ਯਾਰ। ਤੇ ਸਾਨੂੰ ਅੱਕ ਸਭ ਨੂੰ ਜੱਬਣਾ ਪੈਣਾ ਹੁਣ, ਕੌੜਾ ਘੁੱਟ ਭਰਨਾ ਪੈਣਾ ਫਿਰ।
ਚੱਬ ਲੱਕ ਚੱਬ ਲਾ।
ਹੈਂ ਹੋਰ ਕਿਆ, ਜੱਬਣਾ ਹੀ ਪੈਣਾ ਹੋਰ ਕਿਆ। ਹੁਣ ਨਹੀਂ ਜੱਬਣਾ, ਹੁਣ ਤਾਂ ਬੀਜ ਦੇਣਾ ਸੀ, ਗਾਹ ਨੂੰ ਜੱਬੂਗੇ ਫਿਰ ਹੁਣ।
ਮੈਨੂੰ ਪਤਾ ਹਾਂਜੀ ਦਰ ਮੈਂ ਪੈ ਜਾਂਦਾ, ਮੈਨੂੰ ਪਤਾ ਹਾਂਜੀ ਵਿੱਚ।
ਹੈਂ ਪਈ ਆ ਯਾਰ, ਆਏ ਆ ਦੋ ਤਿੰਨ ਜਣੇ ਤਾਂ ਹੋਵੇ ਨਾ, ਠੀਕ ਆ ਗੱਲ, ਅਗਲਾ ਮੰਨਦਾ ਹੀ ਨਹੀਂ ਕੋਈ।
ਨਹੀਂ ਨਹੀਂ ਠੀਕ ਹੈ।
ਜੇ ਹੁਣ ਚਾਰ ਜਣਿਆਂ ਦੇ ਸਾਂਝੇ ਹੋ ਗਏ ਕਿਆ ਹੈ, ਹੁਣ ਜੇ ਦਸ ਹਜ਼ਾਰ ਰੁਪਇਆ ਲੱਗਦਾ ਤਿੰਨ ਤਿੰਨ ਹਜ਼ਾਰ ਰੁਪਇਆ ਆਉਣਾ ਹੈ ਕਿ ਨਹੀਂ?
ਹੂੰ
ਤਿੰਨ ਤਿੰਨ ਹਜ਼ਾਰ ਰੁਪਇਆ ਜੋ ਵੰਡੇ ਆ ਜਾਣਾ
ਕਿਆ ਕਹਿੰਦਾ?
ਬਸ ਠੀਕ ਹੈ। ਥੱਲੇ ਮਾਰਦੀ ਯਾਰ, ਥੱਲੇ ਮਾਰਦੀ। ਹਾਂ ਨਾ ਥੱਲੇ ਛੱਡੀ ਬਸ, ਥੱਲੇ ਨਾ ਬਸ।
ਕਰ ਲੈ ਕਰ ਲੈ ਚੈੱਕ, ਫਿਰ ਕਹਿੰਦਾ ਇੱਥੇ ਰਹਿ ਗਿਆ, ਇੱਥੇ ਰਹਿ ਗਿਆ।
ਹੱਥ ਲਾ ਕੇ ਦੇਖ ਲਾ।
ਐਂ ਤਾਂ ਗੁਆਂਢੀ ਹੋ ਤੁਸੀਂ।
ਆ ਕੁ- ਕੁੰਡੇ ਨੂੰ ਕਰਦਾ ਕੁੰਡਾ ਜਿਹੜਾ ਕਿਹੜਾ
ਕਿਹੜਾ ਆਹ ਆ ਨਹੀਂ ਉਹਨੂੰ ਕਰਨਾ, ਇਹ ਸਾਲਾ
ਕਰਤਾ।
ਕਰ
ਜਾਮ ਹੋ ਜਾਂਦਾ, ਜਾਮ ਹੋ ਜਾਂਦਾ, ਫਿਰ ਤੇਲ ਲਾਉਣਾ ਪੈਣਾ ਇਹਨੂੰ, ਤਾਂ ਕਿ ਰਹਿਣ ਦੇ ਤੂੰ ਇੱਧਰ ਏਦਾਂ ਹੀ।
ਤੇਲ ਲਾ ਲਈ ਬਾਅਦ ਚ ਰਹਿਣ ਦੇ।
ਠੀਕ ਆ ਬਾਈ।